ਕਹਿੰਦੇ ਦੁੱਗਣੇ ਕਰਦੇ ਆ ਜੀ, ਦੁੱਗਣੇ ਕਰਦੇ ਕਰਦੇ ਉਹ ਜਿਹੜੇ ਕੋਲੇ ਸੀ ਉਹ ਵੀ ਲੈ ਗਏ। ਗਰੀਬਾਂ ਕੋਲੇ ਕਿਹੜਾ, ਲੋਕਾਂ ਕੋਲੇ ਪੈਸੇ ਤਾਂ ਚਾਹ ਮਿੱਠਾ ਲਿਆਉਣ ਨੂੰ ਹੈ ਨਹੀਂਗੇ, ਤੇ ਉਹ ਇੰਨੇ ਪੈਸੇ ਲੈ ਕੇ ਭੱਜ ਗਏ।
ਗਰੀਬਾਂ ਨੇ ਭਰੇ, ਦਿਹਾੜੀਆਂ ਕਰਨ ਵਾਲਿਆਂ ਨੇ। ਮੈਂ ਆਪ ਉਹਦੇ ਕੋਲੇ ਭਰਦਾ ਰਿਹਾ 8,500 ਰੁਪਇਆ ਮਹੀਨੇ ਪਿੱਛੋਂ।
ਕੀ ਸੋਚਿਆ ਸੀਗਾ, ਕੀ ਸੋਚ ਕੇ ਭਰੇ ਸੀਗੇ, ਕੀ ਹੋਊਗਾ?
ਉਹਨਾਂ ਨੇ ਦੁੱਗਣੇ ਦਵਾਂਗੇ ਤੁਹਾਨੂੰ।
8500 ਭਰਦੇ ਰਹੇ ਹੋ ਮਹੀਨੇ ਦਾ, ਤੇ ਕਿੰਨੇ ਭਰਤੇ ਹੈਗੇ ਹੁਣ ਤੱਕ?
2 ਲੱਖ ਦੇ ਆਸੇ ਪਾਸੇ ਮੇਰਾ ਹਾਂਜੀ ਹਾਂ, ਘੱਟੋ ਘੱਟ ਵੀ।
2 ਲੱਖ ਰੁਪਏ ਦੇ ਕਰੀਬ।
ਇਹ ਮੈਥੋਂ ਨਾ 6 ਮਹੀਨੇ ਦਾ 50,000 ਰੁਪਈਆ ਭਰਾਉਂਦੇ ਹੁੰਦੇ ਸੀਗੇ।
6 ਮਹੀਨਿਆਂ ਦਾ 50,000 ਰੁਪਈਆ।
50,000 ਰੁਪਈਆ। ਤੇ ਇਹ ਕਹਿੰਦੇ ਕਿ ਵੀ ਤੇਰੇ ਪੈਸੇ ਜੋ ਜੁੜੀ ਗਏ ਜੁੜੀ ਗਏ, ਤੇ ਵੀ ਜਾਣੀ ਕਿ ਤੈਨੂੰ ਚਾਹੇ ਤਾਂ ਪਲਾਟ ਲੈ ਕੇ ਦੇਵਾਂਗੇ, ਚਾਹੇ ਕੁਛ ਜਾਣੀ ਕਿ ਲਾਲਚ ਦੇਵਾਂਗੇ। ਤੇ ਸਾਡੇ ਪਿੰਡ ਤੇ ਤਕਰੀਬਨ 50 ਕੁ ਲੱਖ ਰੁਪਈਆ ਤਾਂ ਹੋਊਗਾ।
ਮੈਂ ਨਾ ਜੀ ਦੋ ਕਿਸ਼ਤਾਂ ਦਾ ਜੀ 2 ਰੁਪਈਏ ਦਾ ਵਿਆਜ ਚੱਕ ਕੇ ਮੈਂ ਤੇ ਫੇਰ ਮੈਂ ਵੇਖੋ ਜੀ ਭਰੀਆਂ।
ਵਿਆਜ ਚੱਕ ਕੇ
ਭਰੀਆਂ ਦੋ ਕਿਸ਼ਤਾਂ ਦਾ। ਹਾਂਜੀ ਹਾਂਜੀ ਹਾਂਜੀ। ਉਹ ਮੇਰੇ ਘਰਾਂ ਵਾਲੀ ਬੈਠੀ ਆ, ਉਹਨੂੰ 1% ਸੁਣਦਾ ਨਹੀਂ ਜੀ। ਮੇਰੇ ਦੋ ਬੇਟੀਆਂ, ਬਹੁਤ ਔਖੇ ਹੋਏ ਪਏ ਆ ਜੀ।
ਮੈਨੂੰ ਆਂਦਾ ਯਾਰ ਤੇਰੇ ਬੁੱਢੇ ਹੋਏ ਦੇ ਕੰਮ ਆਉਣਗੇ ਤੇ ਵੀ ਤੂੰ ਪੈਸੇ ਭਰ ਦੇ। ਮੈਂ ਕਿਹਾ ਯਾਰ ਮੈਂ ਗਰੀਬ ਬੰਦਾ, ਮੈਥੋਂ ਨਹੀਂ ਭਰੇ ਜਾਣੇ। 1000 ਰੁਪਈਆ ਸਾਨੂੰ ਕਹਿੰਦੇ ਵੀ ਦੇ ਦਿਆ ਕਰੋ ਮਹੀਨੇ ਦਾ ਇਕੱਠੇ। ਮੈਂ ਦਿਹਾੜੀਆਂ ਕਰ ਕਰਨਾ 4 ਮਹੀਨਿਆਂ ਪਿੱਛੋਂ ਤੇ ਦਿਹਾੜੀਆਂ ਦੇ ਪੈਸੇ ਨੂੰ ਦਿੱਤੇ, 4 ਸਾਲ ਦਿੱਤੇ। ਹੁਣ ਸਾਨੂੰ ਜੀ 2-3 ਸਾਲ ਹੋ ਗਏ ਲਾਰਾ ਲਾਈ ਜਾਂਦੇ। ਮੈਂ ਉਦੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਕੁੜੀ ਦਾ ਵਿਆਹ, ਤੁਸੀਂ 2-4 ਹਜ਼ਾਰ ਮੈਨੂੰ ਆਪਦੇ ਕੋਲੋਂ ਦੇ ਦਿਓ, ਮੈਂ ਦੇ ਦੂੰਗਾ ਤੁਹਾਨੂੰ। ਇਹ ਆਂਦੇ ਅਸੀਂ ਕਿੱਥੋਂ ਦੇਈਏ? ਹੁਣ ਘਰ ਦੇ ਮੇਰੇ ਨਾਲ ਲੜਦੇ, ਉਹ ਆਂਦੇ ਤੂੰ ਪੈਸੇ ਭਰੀ ਗਿਆ। ਹੁਣ ਕਹੇ ਉਹਨਾਂ ਨੂੰ, ਮੈਂ ਕਿਹਾ ਹੁਣ ਮੈਂ ਸੂਏ ਛਾਲ ਮਾਰ ਜਾਣਾ, ਹੋਰ ਤਾਂ ਹੁਣ ਕੁਛ ਹੁੰਦਾ ਨਹੀਂ।
ਨਰੇਗਾ ਦਾ ਕੰਮ ਕਰੀਦਾ, ਫਿਰ ਪਿੰਡ ਵਿੱਚ ਕੰਮ ਕਰੀਦਾ, ਤੇ ਚੱਲ ਅਸੀਂ ਭਰੀ ਗਏ ਲਾਲਚ ਨਾਲ ਵੀ ਦੋਆਂ ਨੇ ਜੁੜੀ ਜਾਂਦੇ, ਤੇ ਸਾਨੂੰ ਕੀ ਪਤਾ ਵੀ ਇਹਨਾਂ ਨੇ ਭੱਜ ਹੀ ਜਾਣਾ, ਸਾਨੂੰ ਕੁਛ ਵੀ ਨਹੀਂ ਦੇਣਾ।
ਉਹਨਾਂ ਕੋਲੇ ਭਰਦੇ ਹੋ, ਗੱਲ ਸੁਣਦੇ ਹੋ ਤੁਹਾਡੀ?
ਨਾ ਜੀ, ਕਿਸੇ ਨੇ ਸੁਣੀਆਂ, ਭਰ ਭਰ ਹੰਭ ਗਏ ਅਸੀਂ ਤਾਂ ਜੀ। ਆ ਬਾਈ ਅਸੀਂ ਤਾਂ ਕੋਈ ਪੈਸਾ ਨਹੀਂ ਸਾਨੂੰ ਮਿਲਿਆ, ਤੇ ਦਿਹਾੜੀ ਕਰਕੇ ਅਸੀਂ ਭਰਦੇ ਹੁੰਦੇ ਸੀਗੇ। ਹਾਂ, ਅਸੀਂ ਕਿਤੇ 15 ਦਿਨ ਕਿਸ਼ਤ ਆ ਗਈ ਸਾਨੂੰ, ਕਿਤੇ ਮਹੀਨੇ ਦੀ ਆ ਗਈ, ਕਿਤੇ ਕਿਵੇਂ ਕਿਤੇ ਕਿਵੇਂ।
ਅੱਜ ਉਹਦੇ ਕੋਲੇ ਮੋਟਰਸਾਈਕਲ, ਕਾਰ, ਵਧੀਆ ਬੰਗਲਾ ਪਾਈ ਬੈਠਾ। ਮੈਂ ਸਾਈਕਲ ਤੋਂ ਵੀ ਆਵਾਜ਼ਾਰ, ਸਾਡੇ ਉਹਦਾ ਹੱਕ ਨਹੀਂ ਪੈਸੇ ਦੇਣ ਦਾ? ਅਸੀਂ ਦਿਹਾੜੀਆਂ ਕਰ ਕਰ ਪੈਸੇ ਭਰੇ ਆ। ਅੱਜ ਉਹਦਾ ਮੁੰਡਾ ਵੀ ਬਾਹਰ ਹੈ, ਕੁੜੀ ਉਹਦੀ ਵਿਆਹੀ ਹੈ, ਇਹ ਵੀ ਬਾਹਰ ਜਾਣ ਦੀ ਤਿਆਰੀ 'ਚ ਹੈ, ਇਹਦੇ ਤੇ ਰੋਕ ਲੱਗੀ ਜਾਵੇ।
ਫਿਰਦਾ ਹੁਣ ਇੱਕ ਹੋਰ ਕੰਪਨੀ ਦਾ ਮੈਂਬਰ ਬਣਿਆ ਫਿਰਦਾ, ਉਹ ਕਹਿੰਦਾ ਇਹਦੇ ਮੈਂਬਰ ਬਣੋ, ਤੁਹਾਡੇ ਪੈਸੇ ਉਧਰ ਕਰ ਦਿੰਦਾ, ਐਂ ਦੇ ਦੇ ਲਾਲਚ ਉਹ ਕਰਾਈ ਜਾਂਦਾ।
ਹੋਰ ਮੈਂਬਰ ਬਣਾਈ ਜਾਂਦੇ ਆ।
ਹਾਂ, ਉਹ ਹੋਰ ਮੈਂਬਰ ਬਣਾਈ ਦਾ, ਇੱਕ ਨਾ ਹੋਰ ਰਲਿਆ ਠੱਗ ਵੱਡਾ, ਉਹ ਜਥੇਦਾਰ ਕਿਰਪਾਨ ਏਡੀ ਪਾਈ ਹੈ। ਕੀ ਇਹਨਾਂ ਦੇ ਕੰਮ ਆ ਦੱਸ ਮੈਨੂੰ? ਕੱਲੀਆਂ ਕਿਰਪਾਨਾਂ ਹੀ ਇਹਨਾਂ ਕੋਲੇ, ਇਹ ਠੱਗਣ ਵਾਸਤੇ ਪਾਈਆਂ ਲੋਕਾਂ ਨੂੰ। ਹੁਣ ਸਾਡੇ ਭਾਈ ਤੇ ਇਹ ਕਹਿੰਦੇ, ਸਾਨੂੰ ਤਾਂ ਕਹਿੰਦੇ ਲੁਧਿਆਣੇ 100 ਕਿੱਲਾ ਪਿਆ, ਬਠਿੰਡੇ ਪਲਾਟ ਪਏ, ਹੁਣ ਪਤਾ ਨਹੀਂ ਕਿੱਧਰ ਗਏ ਪਲਾਟ ਇਹਨਾਂ ਦੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਪਲਾਟ ਕੌਣ ਖਾ ਗਿਆ, ਜਾਂ ਇਹ ਵੇਚ ਕੇ ਜਾਂ ਉਹ ਖਾ ਗਏ।
ਤੇ ਅਸ਼ੋਕ ਡਾਕਟਰ ਨੇ ਤੇ ਗੁਰਜੰਟ ਸਿੰਘ ਨੇ ਭਰਵਾਏ ਸੀਗੇ। ਕਹਿੰਦੇ ਸੀਗੇ ਅਸੀਂ ਬੈਠੇ ਆ, ਜੇ ਉਹਨਾਂ ਨੇ ਨਾ ਦਿੱਤੇ ਅਸੀਂ ਦੇਵਾਂਗੇ।
ਬੈਠੇ ਹੁਣ
ਤੇ ਪਰ ਬੈਠੇ ਕਿੱਥੇ, ਉਹ ਤਾਂ ਹੁਣ ਗਾਇਬ ਹੀ ਹੋ ਗਿਆ ਪਿੰਡ ਦੇ ਵਿੱਚੋਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪਰਲ ਨਾਮ ਦੀ ਕੰਪਨੀ ਜਿਹਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਬੈਠੇ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰੀ, ਉਸ ਤੋਂ ਬਾਅਦ ਪਰਲ ਕੰਪਨੀ ਜਿਹੜਾ ਮਾਲਕ ਸੀ ਨਿਰਮਲ ਸਿੰਘ ਭੰਗੂ, ਉਹਦੀ ਵੀ ਮੌਤ ਹੋ ਚੁੱਕੀ ਹੈ, ਪਰ ਲੋਕ ਨੇ ਜਿਹੜੇ ਉਹ ਅੱਜ ਵੀ ਔਖੇ ਨੇ। ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਸਰਕਾਰ ਨੇ ਕੋਈ ਸੁਣਵਾਈ ਕੀਤੀ ਜਾਂ ਨਹੀਂ। ਪਿੰਡ ਔਲਖ ਦੇ ਵਿੱਚ ਖੜੇ ਆ, ਜਿਹੜੇ ਲੋਕ ਨੇ ਮੌਜੂਦ ਨੇ, ਰਸੀਦਾਂ ਉਹਨਾਂ ਦੇ ਵਿੱਚ ਹੱਥਾਂ ਵਿੱਚ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਬਾਪੂ ਜੀ, ਪਿੰਡ ਦਾ ਕਿੰਨਾ ਕੁ ਹਿਸਾਬ ਲਾਇਆ ਤੁਸੀਂ ਕਿ ਕਿੰਨੇ ਕੁ ਪੈਸੇ ਪਿੰਡ ਦੇ?
ਹੋਊਗਾ ਤਾਂ 20-25 ਲੱਖ ਰੁਪਈਆ ਹੋਊਗਾ।
20-25 ਲੱਖ ਰੁਪਈਆ।
ਹਾਂ ਹਾਂ, ਘੱਟੋ ਘੱਟ ਵੀ।
ਕਿੰਨੇ ਜਾਣੇ ਹੋ ਤੁਸੀਂ ਜਿਨ੍ਹਾਂ ਨੇ ਪੈਸੇ ਭਰੇ ਸੀਗੇ ਪਿੰਡ 'ਚ?
ਆਹ ਸਾਰੇ ਮਤਲਬ ਤਾਂ ਅੱਧੇ ਵੀ ਨਹੀਂ ਆਏ ਗੇ, ਹਾਂਜੀ।
ਅੱਧੇ ਵੀ ਨਹੀਂ ਆਏ ਹਲੇ, ਇੰਨੇ ਲੋਕਾਂ ਨੇ ਭਰੇ ਸੀ।
ਅੱਧੇ ਵੀ ਨਹੀਂ ਆਏ ਤਾਂ ਵਿਚਾਰੇ। ਗਰੀਬਾਂ ਨੇ ਭਰੇ, ਦਿਹਾੜੀਆਂ ਕਰਨ ਵਾਲਿਆਂ ਨੇ। ਮੈਂ ਆਪ ਉਹਦੇ ਕੋਲੇ ਭਰਦਾ ਰਿਹਾ 8,500 ਰੁਪਇਆ ਮਹੀਨੇ ਪਿੱਛੋਂ।
ਠੀਕ ਹੈ।
ਇੱਕ ਆਹ ਬਾਬਾ ਹੈ, ਇਹਦੇ ਕੋਲੇ ਭਰਦਾ ਰਿਹਾ ਮੈਂ।
ਮਹੀਨੇ ਦਾ 8500 ਰੁਪਈਆ?
8,500 ਰੁਪਇਆ ਉਹ 8500 ਮਹੀਨੇ ਪਿੱਛੋਂ।
ਹਾਂ, ਮਹੀਨੇ ਦਾ ਭਰਦੇ ਰਹੇ ਹੋ।
ਹਾਂ, ਬਹੁਤ ਔਖਾ ਹੋ ਕੇ ਹੈ ਜੀ।
ਕੀ ਸੋਚਿਆ ਸੀਗਾ, ਕੀ ਸੋਚ ਕੇ ਭਰੇ ਸੀਗੇ, ਕੀ ਹੋਊਗਾ?
ਉਹਨਾਂ ਨੇ ਦੁੱਗਣੇ ਦਵਾਵਾਂਗੇ ਤੁਹਾਨੂੰ 5 ਸਾਲਾਂ ਦੇ ਵਿੱਚ।
ਦੁੱਗਣੇ ਦਵਾਵਾਂਗੇ।
ਹੁਣ ਉਹ ਗੱਲ ਨਹੀਂ ਕਰਦਾਗਾ।
ਹੁਣ ਗੱਲ ਨਹੀਂ ਕਰਦਾ।
ਮੈਂ ਉਹਦੇ ਕੋਲ ਗਿਆ, ਉਹਦਾ HDFC ਦੇ ਵਿੱਚ ਜਾ ਬੈਂਕ ਦੇ ਵਿੱਚ, ਉੱਥੇ ਗਿਆ।
ਠੀਕ ਹੈ
ਮੈਨੇਜਰ ਮੇਰੀ ਚੰਗੀ ਗੱਲ ਸੁਣੀ। ਮੈਂ ਕਿਵੇਂ ਬਾਬਾ, ਮੈਂ ਕਿਹਾ ਜੀ ਆਹ ਗੱਲ ਹੈ।
ਜੀ।
ਉਹਨੇ ਜ਼ੀਰੋ ਆਇਆ ਤੇ ਹੁਣ ਜਿਹੜਾ ਤੈਨੂੰ ਭਰੇ ਜਿਹਦੇ ਕੋਲ ਮੇਰੇ ਕੋਲ ਘੱਲ ਉਹਨੂੰ, ਮੈਂ ਕੱਲ ਉਹਦੇ ਨਾਲ ਗੱਲ ਕਰਾਂ ਮੈਂ।
ਅੱਛਾ।
ਇਹਨੂੰ ਮੈਂ ਆਖਿਆ, ਮੇਰੇ ਗੱਲ ਪੈ ਗਿਆ, ਇੱਥੇ ਦੀ ਗੱਲ ਹੈ ਗੁਰਦੁਆਰੇ ਦੀ ਮੇਰੇ।
ਅੱਛਾ, ਬੈਂਕ ਵਿੱਚ ਜ਼ੀਰੋ ਸੀਗੀ।
ਹਾਂਜੀ ਹਾਂ ਹਾਂ, ਤੇ ਉੱਥੇ ਮਤਲਬ ਆਪਣਾ ਆਂਹਦਾ ਮੈਂ ਮੇਰਾ ਕੰਮ ਆ ਉੱਥੇ ਜਾਣ ਦਾ, ਇਹ ਉਲਟਾ ਗਲ ਪਿਆ ਮੇਰੇ।
ਠੀਕ ਹੈ। ਠੀਕ ਹੈ, ਗੱਲ ਪੈਂਦੇ ਬਾਅਦ ਚ।
ਆ ਬਾਬਾ ਹੈ, ਇਹ ਨਹੀਂ ਗੱਲ ਸੁਣਦਾ, ਇਹਦੇ ਕੋਲ ਭਰਦਾ ਰਿਹਾ ਮੈਂ, ਇਹਨੂੰ ਨਹੀਂ ਗੱਲ ਮੇਰੀ ਸੁਣੀ ਗਈ ਕੋਈ।
ਠੀਕ ਹੈ, ਸਾਰੇ ਪਿੰਡ ਦੇ ਲੋਕ ਭਰਦੇ ਰਹੇ ਆ।
ਸਾਰਿਆਂ ਨੇ ਭਰੇ ਆ ਤਕਰੀਬਨ 100 ਦੇ ਵਿੱਚੋਂ 95 ਨੇ ਭਰਿਆ, 5 ਨੇ ਚਲ ਨਾ ਭਰੇ ਹੋਣਗੇ।
ਠੀਕ ਹੈ।
ਹਾਂਜੀ।
ਹੁਣ ਤੱਕ ਕੋਈ 1 ਰੁਪਈਆ ਵੀ ਵਾਪਸ ਮਿਲਿਆ ਕਿਸੇ ਨੂੰ?
ਨਾ ਜੀ, ਨਾ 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 ਨਾ, ਪੈਸਾ ਨਹੀਂ ਮਿਲਿਆ ਹਜੇ ਤੱਕ ਸਾਨੂੰ ਕੋਈ।
ਤੁਸੀਂ 8500 ਭਰਦੇ ਰਹੇ ਹੋ ਮਹੀਨੇ ਦਾ, ਤੇ ਕਿੰਨੇ ਭਰਤੇ ਹੈਗੇ ਹੁਣ ਤੱਕ?
ਅਜੇ ਹੁਣ ਮੈਨੂੰ ਨਹੀਂ ਪਤਾ ਚੇਤਾ, ਹੁਣ ਮੈਂ ਤਾਂ 2 ਲੱਖ ਦੇ ਆਸੇ ਪਾਸੇ ਮੇਰਾ ਗਿਆ।
2 ਲੱਖ ਰੁਪਏ ਦੇ ਕਰੀਬ ਭਰਤਾ।
ਹਾਂਜੀ ਹਾਂ, ਘੱਟੋ ਘੱਟ ਵੀ ਹਾਂ, ਅੰਦਾਜ਼ਾ ਮੈਨੂੰ।
ਪਰਿਵਾਰ ਤੋਂ ਵੀ ਚੋਰੀਆਂ ਭਰਦੇ ਹੋਵੋਗੇ ਇੰਨੇ ਪੈਸੇ ਹਨਾ, ਦੱਸ ਕੇ?
ਆ ਨਹੀਂ ਨਾ ਜੀ ਨਾ ਨਾ, ਮੈਨੂੰ ਮੁੰਡਿਆਂ ਨੇ ਫਸਾਇਆ ਮੇਰਿਆਂ ਨੇ।
ਅੱਛਾ
ਆਂਹਦੇ ਨਹੀਂ ਅਸੀਂ ਭਰ, ਤੂੰ ਨਹੀਂ ਭਰਦੇ, ਅਸੀਂ ਭਰਦੇ ਹਾਂ।
ਅੱਛਾ, ਐਂ ਕਹਤਾ, ਫਿਰ ਤੁਹਾਨੂੰ ਭਰਨੇ ਪਏ।
ਹਾਂ ਹਾਂ ਜੀ, ਉਹ ਮਗਰ ਲਾ ਲਏ ਮੁੰਡਿਆਂ ਨੂੰ ਹੈ ਜੀ, ਮਗਰ ਲਾ ਲਿਆ ਮੁੰਡਿਆਂ ਨੂੰ।
ਹਾਂ, ਠੀਕ ਹੈ, ਇਹ ਕੰਮ ਹੋ ਗਿਆ ਬਿਲਕੁਲ।
ਉਹ ਮੁੰਡੇ ਨਿਆਣ ਸੀ ਵਿਚਾਰੇ, ਨਿਆਣੇ ਸੀਗੇ। ਆ ਮੇਰੇ ਕੋਲ ਇਹਦੀਆਂ ਤਾਂ ਹੈਗੀਆਂ, ਐਡੇ ਐਡੇ ਫੜ ਲਏ ਸੀ ਮੇਰੇ ਕੋਲ, ਪਤਾ ਨਹੀਂ ਉਹ ਮਤਲਬ ਕੁੱਤਾ ਲੈ ਗਿਆ ਮੈਥੋਂ ਇਹ, ਉਹ ਡਾਕਟਰ ਲੈ ਗਿਆ। ਹਾਂਜੀ।
ਕੀ ਕਹਿੰਦਾ ਸੀਗਾ ਉਹ ਵੀ ਮੰਨ ਲਓ ਜੇ ਤੁਹਾਨੂੰ ਵਾਪਸ ਨਾ ਮਿਲੇ ਤਾਂ ਮੈਂ ਦਊਂਗਾ,
ਨਹੀਂ ਨਹੀਂ, ਹਾਂ ਤਾਂ ਮੈਂ ਜ਼ਿੰਮੇਦਾਰ ਬੈਠਾ।
ਜ਼ਿੰਮੇਵਾਰੀ ਲਈ ਸੀ।
ਹਾਂਜੀ ਹਾਂ ਹਾਂ, ਆਹ ਜਿਹੜਾ ਬਾਬਾ ਹੈ, ਇਹਦੇ ਮੈਂ ਜਾ ਕੇ ਬੈਂਕ 'ਚ ਮੈਂ ਜਾ ਕੇ ਜਾਂਦਾ ਰਿਹਾ, ਮੈਨੂੰ ਉਹਦੇ ਨਾਲ ਜਾ ਕੇ ਭਰਦਾ ਰਿਹਾ, ਇਹਦੇ ਨਾਲ ਉੱਥੇ ਜਾ ਕੇ ਭਰਦਾ ਰਿਹਾ।
ਠੀਕ ਹੈ,
ਉਹ ਮੈਥੋਂ ਇੱਥੇ ਪਿੰਡ ਦੇ ਵਿੱਚ ਲੈਂਦਾ ਰਿਹਾ 8,500 ਰੁਪਇਆ ਮਹੀਨੇ ਵਿੱਚ।
ਮਹੀਨੇ ਪਿੱਛੋਂ।
ਹਾਂਜੀ।
ਠੀਕ ਹੈ ਜੀ, ਹੋਰਾਂ ਨਾਲ ਵੀ ਗੱਲਬਾਤ ਕਰ ਲੈਣ। ਤੁਸੀਂ ਵੀ ਭਰੇ ਆ ਜੀ ਪੈਸੇ?
ਹਾਂਜੀ, ਭਰੇ ਆ ਪੈਸੇ ਅਸੀਂ ਬਹੁਤ ਔਖੇ ਕੇ ਭਰੇ ਆ ਵਾ।
ਕਿੰਨੇ ਪੈਸੇ ਭਰੇ ਤੁਸੀਂ?
ਨਾ ਜੀ, ਸਾਡਾ ਹੈਗਾ 20,000 ਰੁਪਈਆ ਜੀ।
ਕਿੰਨੇ ਪੈਸੇ ਜੀ? 20,000 ਰੁਪਈਆ।
ਹਾਂਜੀ, ਮਨਰੇਗਾ 'ਚ ਕੰਮ ਕਰਕੇ ਭਰੇ ਆ, ਔਖੇ ਹੋ ਕੇ ਭਰੇ। ਜਿੱਦਾਂ ਪੁੱਛੀਦਾ ਅਮੀਰ ਘਰਾਣਿਆਂ ਨੂੰ ਤਾਂ ਮੋੜੀ ਜਾਂਦਾ, ਸਾਨੂੰ ਜਵਾਬ ਦੇ ਦਿੰਦਾ, ਉਹ ਤਾਂ ਭੱਜ ਗਏ, ਭੰਗੂ ਉਹ ਹੋ ਗਿਆ, ਫਲਾਨਾ ਹੋ ਗਿਆ। ਇਹ ਕੋਈ ਕੰਮ ਹੈ?
ਉਹ ਤਾਂ ਮਰ ਵੀ ਗਿਆ ਕਹਿੰਦੇ।
ਹਾਂ, ਤੇ ਜਿਹੜਾ ਮੋਟਰਸਾਈਕਲ ਫੜ ਲੈਂਦਾ ਉਹਨੂੰ ਰੱਚ ਦੇਣੀ ਦੇ ਦਿੰਦਾ, ਉਹਨੂੰ ਕਿੱਥੋਂ ਦਿੰਦਾ ਇਹ?
ਅੱਛਾ।
50-50 ਹਜ਼ਾਰ ਲੋਕਾਂ ਦਾ ਮੋੜੀ ਜਾਂਦਾ, ਅਮੀਰ ਘਰਾਣੇ ਨਾਲ ਸੈੱਟ ਹੈ, ਕੋਈ ਗੱਲ ਨਹੀਂ ਸੁਣਦਾ।
ਉਹਨਾਂ ਦੀ ਸਰਪੰਚਾਂ ਨਾਲ ਸੂਤ ਆ, ਜਥੇਦਾਰਾਂ ਨਾਲ ਸੂਤ ਆ, ਸਾਰਿਆਂ ਨਾਲ ਸੂਤ ਹੈ।
ਠੀਕ ਹੈ।
ਗੱਲ ਕੋਈ ਵੀ ਨਹੀਂ ਬਾਈ ਸੁਣਦਾ ਮਾੜੇ ਬੰਦਿਆਂ ਦੀ, ਤਕੜੇ ਬੰਦਿਆਂ ਨੂੰ ਮੋੜੀ ਜਾਂਦਾ, ਤਕਰੀਬਨ ਮੋੜਿਆ ਪੈਸੇ ਅੱਧੇ ਪਿੰਡ ਨੂੰ ਉਹਨੇ।
ਅੱਛਾ ਜੀ।
ਐਡੀ ਵੀ ਗੱਲ ਨਹੀਂ ਕੋਈ ਵੀ ਪੈਸੇ ਨਹੀਂ ਮੋੜਦਾ। ਹੁਣ ਇੱਕ ਹੋਰ ਕੰਪਨੀ ਦਾ ਮੈਂਬਰ ਬਣਿਆ ਫਿਰਦਾ, ਉਹ ਕਹਿੰਦਾ ਇਹਦੇ ਮੈਂਬਰ ਬਣੋ, ਤੁਹਾਡੇ ਪੈਸੇ ਉਧਰ ਕਰ ਦੇਣਾ, ਐਂ ਦੇ ਦੇ ਲਾਲਚ ਉਹ ਕਰਾਈ ਜਾਂਦਾ।
ਅੱਛਾ, ਹੋਰ ਮੈਂਬਰ ਬਣਾਈ ਜਾਂਦੇ ਹੁਣ।
ਹਾਂ, ਉਹ ਹੋਰ ਮੈਂਬਰ ਬਣਾਈ ਦਾ, ਇੱਕ ਨਾ ਹੋਰ ਰਲਿਆ ਠੱਗ ਵੱਡਾ, ਉਹ ਜਥੇਦਾਰ ਕਿਰਪਾਨ ਏਡੀ ਪਾਈ ਹੈ। ਕੀ ਇਹਨਾਂ ਦੇ ਕੰਮ ਆ ਦੱਸ ਮੈਨੂੰ?
ਕਿਰਪਾਨਾਂ ਵਿੱਚ ਕੁਛ ਨਹੀਂਗਾ, ਕਿਰਪਾਨਾਂ ਭਾਜੀ
ਕੱਲੀਆਂ ਕਿਰਪਾਨਾਂ ਹੀ ਇਹਨਾਂ ਕੋਲੇ, ਇਹ ਠੱਗਣ ਵਾਸਤੇ ਪਾਈਆਂ ਲੋਕਾਂ ਨੂੰ। ਤੇ ਗੱਲ ਕਿਉਂ ਨਹੀਂ ਕਰਦੇ ਆ ਕੇ ਇੱਥੇ ਤੋਂ?
ਬਿਲਕੁਲ।
ਇਹ ਗੱਲ ਤਾਂ ਸਹੀ ਹੈ ਨਾ, ਜਿਹੜਾ ਬੰਦਾ ਮਜ਼ਦੂਰੀ ਕਰਕੇ ਪੈਸੇ ਦਿੰਦਾ ਉਹਨਾਂ ਨੂੰ, ਉਹ ਕਿਉਂ ਨਹੀਂ ਦਿੰਦੇ ਉਹਨੂੰ?
ਕੀ ਲੱਗਦਾ ਪੈਸੇ ਸਾਰੇ ਆਪ ਖਾਦੇ ਕਿ ਗਾਂ ਦਿੱਤੇ ਵੀ ਆ?
ਗਾਂ ਦਿੱਤੇ ਹੁਣ ਚਾਹੇ ਖਾਦੇ ਹੁਣ, ਸਾਡੇ ਭਾਈ ਤੇ ਇਹ ਕਦੇ ਸਾਨੂੰ ਤਾਂ ਕਹਿੰਦੇ ਲੁਧਿਆਣੇ 100 ਕਿੱਲਾ ਪਿਆ, ਬਠਿੰਡੇ ਪਲਾਟ ਪਏ, ਹੁਣ ਪਤਾ ਨਹੀਂ ਕਿੱਧਰ ਗਏ ਪਲਾਟ ਇਹਨਾਂ ਦੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਪਲਾਟ ਕੌਣ ਖਾ ਗਿਆ, ਜਾਂ ਇਹ ਵੇਚ ਕੇ ਜਾਂ ਉਹ ਖਾ ਗਏ।
ਅੱਛਾ, ਪਲਾਟ ਲੈ ਲਏ।
ਸਾਨੂੰ ਤਾਂ ਪੰਜੀ ਨਹੀਂ ਦਿੱਤੀ ਕਿਸੇ ਨੇ।
ਠੀਕ ਹੈ।
ਜਿਹੜਾ ਮੋਟਰਸਾਈਕਲ ਫੜ ਲੈਂਦਾ, ਗੱਡੀ ਫੜ ਲੈਂਦਾ, ਉਹਨੂੰ 25-30 ਹਜ਼ਾਰ ਅੰਦਰ ਵੜ ਕੇ ਦੇ ਆਉਂਦਾ।
ਅੱਛਾ, ਉਹਨਾਂ ਨੂੰ ਦੇ ਦਿੰਦੇ ਆ।
ਹਾਂ, ਫਿਰ ਸਾਨੂੰ ਵੀ ਐਂ ਕਰਨਾ ਪਊ ਨਾ।
ਬਿਲਕੁਲ ਬਿਲਕੁਲ।
ਹੁਣ ਜਿੱਦਾਂ ਦਾ ਪਹਿਲਾ ਹੋਕਾ ਦਵਾਏ ਪਿੰਡ ਹੀ ਨਹੀਂ ਦਿੰਦਾ, ਪਤਾ ਨਹੀਂ ਕਿੱਧਰ ਗਿਆ ਵੇ।
ਅੱਛਾ, ਤੁਹਾਡੇ ਵੀ ਏਰੀਆ ਰਸੀਦ ਫੜੀ ਹੋਈ ਹੈ?
ਦਾਜੇ ਖਾਦੇ ਹੁਣ ਤਾਂ ਕਹਿਣ।
ਹਾਂ, ਇਹ ਮੈਥੋਂ ਨਾ 6 ਮਹੀਨੇ ਦਾ 50,000 ਰੁਪਈਆ ਭਰਾਉਂਦੇ ਹੁੰਦੇ ਸੀਗੇ, 50,000 ਰੁਪਈਆ।
6 ਮਹੀਨਿਆਂ ਦਾ 50,000 ਰੁਪਈਆ।
ਤੇ ਇਹ ਕਹਿੰਦੇ ਕਿ ਵੀ ਤੇਰੇ ਪੈਸੇ ਜੋ ਜੁੜੀ ਗਏ ਜੁੜੀ ਗਏ, ਤੇ ਵੀ ਜਾਣੀ ਕਿ ਤੈਨੂੰ ਚਾਹੇ ਤਾਂ ਪਲਾਟ ਲੈ ਕੇ ਦੇਵਾਂਗੇ, ਚਾਹੇ ਕੁਛ ਜਾਣੀ ਕਿ ਲਾਲਚ ਦੇਵਾਂਗੇ।
ਹਾਂ,
ਤੇ ਸਾਡੇ ਪਿੰਡ ਦੇ ਤਕਰੀਬਨ 50 ਕੁ ਲੱਖ ਰੁਪਈਆ ਤਾਂ ਹੋਊਗਾ।
50 ਲੱਖ ਰੁਪਈਆ,
ਹਾਂ, ਘੱਟ ਤੋਂ ਘੱਟ ਵੀ।
ਉਹ ਵੀ ਆਮ ਲੋਕਾਂ ਦਾ ਜਿਹੜੇ ਦਿਹਾੜੀ ਕਰਕੇ ਕਮਾਉਂਦੇ ਆ।
ਹਾਂ, ਗਰੀਬਾਂ ਦਾ ਹੀ ਹੈ, ਜਾਣੀ ਕਿ ਕੋਈ ਅਮੀਰ ਦਾ ਨਹੀਂ ਗਾ ਇਹ। ਸਾਡੇ ਬਰਗਾੜੀ ਵਾਲਾ ਡਾਕਟਰ ਇੱਥੇ ਰਹਿੰਦਾ, ਉਹਨੇ ਜਾਣੀ ਕਿ ਮੈਨੂੰ ਉਤਸ਼ਾਹ ਕੀਤਾ ਵੀ ਐਂ ਕਰਕੇ ਵੀ ਤੈਨੂੰ ਇਕੱਠੇ ਪੈਸੇ ਮਿਲ ਜਾਣਗੇ, ਜੋ ਕੁੜੀ ਦਾ ਵਿਆਹ ਕਰਨਾ ਹੋਇਆ ਵੀ ਉਦੋਂ ਤੇਰੇ ਪੈਸੇ ਜੁੜ ਜਾਣਗੇ 20-25 ਲੱਖ ਰੁਪਈਆ, ਵੀ ਉਹਨੂੰ ਤੈਨੂੰ ਕਢਾ ਕੇ ਦੇ ਦਿਆਂਗੇ।
ਹਾਂ,
ਫਿਰ ਜਦੋਂ ਮੈਂ ਉਹਦੇ ਨੀ ਚੱਕਰ ਲਾਏ, 15-20 ਚੱਕਰ ਲਾਏ, ਤੇ ਉਹਨੇ ਕੋਈ ਦੂਜਾ ਜਾਣੀ ਕਿ ਮੈਨੂੰ ਠੋਸ ਸਬੂਤ ਨਹੀਂ ਗਾ ਦਿੱਤਾ।
ਠੀਕ ਹੈ।
ਫਿਰ ਮੈਨੂੰ ਕਹਿੰਦਾ ਨਾ ਆਪਾਂ ਚੱਲਦੇ ਹਾਂ ਫਰੀਦਕੋਟ। ਉਹਨੇ ਮੇਰੀਆਂ ਰਸੀਤਾਂ ਲੈ ਲਈਆਂ, ਮੈਂ ਇੱਕ ਰਸੀਦ ਸਬੂਤ ਰੱਖ ਲਈ ਤੇ ਜਾਣੀ ਕਿ ਰਸੀਤਾਂ ਲੈ ਕੇ ਤੇ ਕੰਪਿਊਟਰ ਦੇ ਵਿੱਚ ਫੀਡ ਕਰਾਤੀਆਂ ਵੀ ਡਾਕਟਰ ਆਪਾਂ ਨੂੰ ਵੀ ਭੰਗੂ ਸਾਹਿਬ ਨੂੰ ਫੜੀ ਬੈਠੇ ਜੇਲ੍ਹ 'ਚ, ਵੀ ਐਂ ਕਰਕੇ ਵੀ ਉਹ ਸਾਰੇ ਜਾਣੀ ਕਿ ਪਲਾਟ ਪਲੂਟ ਵੇਚ ਕੇ ਕੁਛ ਤਾਂ ਚੰਡੀਗੜ੍ਹ ਆ, ਕੁਛ ਆਪਣੇ ਦਿੱਲੀ ਆ, ਜਦ ਵੱਡੇ ਸ਼ਹਿਰਾਂ ਦੇ ਵਿੱਚ ਹੈਗੇ ਆ, ਉਹ ਜਾਣੀ ਕਿ ਵੇਚ ਕੇ ਤੁਹਾਨੂੰ ਵਾਪਸ ਕਰ ਦੇਣਗੇ।
ਹਾਂ ਹਾਂ ਜੀ, ਹਾਂ
ਜਾਣੀ ਕਿ ਲਾਰੇ ਲੱਪੇ ਹੀ ਲਾਏ ਗਏ ਆ, ਲਾਰੇ ਲੱਪਿਆਂ ਤੋਂ ਬਗੈਰ ਇਹਨਾਂ ਦਾ ਕੋਈ ਕੁਛ ਨਹੀਂ ਗਾ।
ਠੀਕ ਹੈ
ਇਹਨੂੰ ਹੋ ਗਏ 8-10 ਸਾਲ ਜਾਣੀ ਕਿ ਭਰਿਆਂ ਨੂੰ ਪੈਸਿਆਂ ਨੂੰ, ਤੇ ਹੁਣ ਉਹੀ ਗੱਲ ਫੇਰ ਆ ਵੀ ਜਾਣੀ ਕਿ ਚੱਕਰ ਲਾਈ ਜਾਂਦੇ, ਕੁਛ ਪੱਲੇ ਨਹੀਂ ਗੇ ਪਾਉਂਦੇ ਇਹ।
ਜੀ। ਤੁਸੀਂ 50,000 ਭਰਦੇ 6 ਮਹੀਨੇ ਬਾਅਦ ਕਿੰਨੇ ਕੁੱਲ ਭਰਿਆ ਤੁਸੀਂ ਹੁਣ ਤੱਕ?
3 ਲੱਖ ਰੁਪਈਆ ਭਰਿਆ ਹੋਇਆ ਮੇਰਾ ਇਹ।
3 ਲੱਖ ਰੁਪਈਆ।
ਹਾਂ, 3 ਲੱਖ ਭਰਿਆ ਹੋਇਆ ਮੇਰਾ ਇਹ ਤੋਂ ਪਹਿਲਾਂ। ਤੇ ਕਹਿੰਦੇ ਕਿ ਤੈਨੂੰ ਵੀ ਦੁੱਗਣੇ ਮਿਲ ਜਾਣਗੇ, 6 ਲੱਖ ਮਿਲ ਜੂਗਾ, ਜਾਣੀ ਕਿ ਐਂ ਲਾਰੇ ਲੱਪੇ ਲਾਈ ਗਏ, ਕੁਛ ਨਹੀਂ ਗਾ ਪੱਲੇ ਇਹਨਾਂ ਨੇ ਪਾਇਆ ਜਿੱਦਾਂ।
ਹਾਂ, ਕੁਛ ਨਹੀਂ ਮਿਲਿਆ।
ਹਾਂ।
ਆ ਤੁਸੀਂ ਵੀ ਭਰਿਆ ਜੀ, ਰਸੀਦਾਂ ਲਈ ਫਿਰਦੇ ਆ?
ਹਾਂਜੀ, ਮੈਂ ਮੈਂ ਜੀ ਛਿੰਦਰ ਸਿੰਘ ਬੋਲਦਾ ਪਿੰਡ ਔਲਖਾਂ ਤੋਂ। ਮੈਂ ਛਿੰਦਰ ਸਿੰਘ ਬੋਲਦਾ ਪਿੰਡ ਔਲਖਾਂ ਤੋਂ। ਅਸੀਂ ਗੁੰਮਟ ਸਾਹਿਬ ਪਾਉਂਦੇ ਸੀ ਗੁਰਦੁਆਰੇ ਦਾ। ਇਹ ਸੋਖ ਡਾਕਟਰ ਸਾਡੇ ਕੋਲ ਆਇਆ, ਬਾਬੇ ਭਈਏ ਨੂੰ ਕਹਿੰਦਾ ਨਾ ਵੀ ਸਕੀਮ ਆਈ ਇੱਕ, ਤੇ ਵੀ ਤੁਸੀਂ ਇਹ ਭਰ ਦਿਓ। ਇਹ ਮੈਨੂੰ ਆਂਦਾ ਯਾਰ ਤੇਰੇ ਬੁੱਢੇ ਹੋਏ ਦੇ ਕੰਮ ਆਉਣਗੇ ਤੇ ਵੀ ਤੂੰ ਪੈਸੇ ਭਰ ਦੇ।
ਹਾਂ
ਮੈਂ ਕਿਹਾ ਯਾਰ ਮੈਂ ਗਰੀਬ ਬੰਦਾ, ਮੈਥੋਂ ਨਹੀਂ ਭਰੇ ਜਾਣੇ। ਮੈਨੂੰ ਆਂਦੇ ਵੀ ਤੇਰੇ ਕਿੰਨਾ ਕੁ ਹੁਣ ਤੂੰ ਕਮਾਏ ਆ ਹੁਣ ਤੱਕ, ਤੇਰੇ ਨਾ ਤੈਨੂੰ ਜਦੋਂ ਤੇਰੀ ਮੌਤ ਵੀ ਹੋ ਜੇ ਕਿਸੇ ਕਾਰਨ ਨਾਲ, ਤੇਰੇ ਘਰਦਿਆਂ ਨੂੰ ਵੀ ਮਿਲਣਗੇ, ਤੇ ਤੂੰ ਐਂ ਨਾ ਕਰ।
ਹਾਂ, ਠੀਕ ਹੈ
ਉਦੋਂ ਪਹਿਰ ਬਨਮਥੇ ਇੱਕ ਬਾਬੇ ਦਾ ਮੰਦਿਰ ਸੀ, ਅਸੀਂ ਗੁਰਦੁਆਰੇ ਸਾਹਿਬ ਕੰਮ ਕਰਦੇ ਸੀ ਉਦੋਂ ਜੀ।
ਜੀ।
ਅਸੀਂ 1000 ਰੁਪਈਆ ਸਾਨੂੰ ਕਹਿੰਦੇ ਵੀ ਦੇ ਦਿਆ ਕਰੋ ਮਹੀਨੇ ਦਾ।
ਮਹੀਨੇ ਬਾਅਦ, ਠੀਕ ਹੈ
ਇਹ ਬਾਬਾ ਭਜਾ ਕਹਿੰਦਾ ਰਿਹਾ ਮੈਨੂੰ, ਕਹਿੰਦਾ ਮੈਂ ਤੇਰੇ ਭਰ ਦੂੰਗਾ ਯਾਰ, ਤੇਰੇ 4 ਖੇੜ ਇਕੱਠੇ ਹੋ ਜਾਣਗੇ, ਮੈਂ ਤੈਨੂੰ ਖਰਚਾ ਵੀ ਦੇਊਂਗਾ ਤੇ ਤੇਰੇ ਪੈਸੇ ਵੀ ਭਰੀ ਜਾਊਂ। ਮੈਂ ਕਿਹਾ ਚੱਲ ਠੀਕ ਹੈ।
ਜੀ।
ਅਸੀਂ ਜੀ ਭਰੀ ਗਏ। ਉਹ ਤੋਂ ਬਾਅਦ 2 ਕਿਸ਼ਤਾਂ ਮੈਂ ਭਰੀਆਂ। ਬਾਬਾ ਭਜਾ ਆਂਦਾ ਵੀ ਤੁਸੀਂ ਮੇਰੇ ਇੱਥੋਂ ਨਹੀਂ ਇੰਨਾ ਕੰਮ ਸਾਂਭਣਾ, ਤੂੰ ਡਾਕਟਰ ਕੋਲੇ ਭਰਿਆ ਕਰੋ।
ਹਾਂ, ਠੀਕ ਹੈ
ਅਸੀਂ ਕਿਹਾ ਠੀਕ ਹੈ। ਅਸੀਂ ਜੀ 4 ਸਾਲ ਮੈਂ ਭਰਿਆ ਇਹਦੇ ਕੋਲੇ। ਇਹ ਮੈਨੂੰ ਆਂਦਾ ਵੀ ਵਿਆਜ ਤੈਨੂੰ ਪਊਗਾ। ਮੈਂ ਕਿਹਾ ਵੀ ਮੈਂ ਯਾਰ ਤੂੰ ਮੈਨੂੰ ਇਕੱਠੇ, ਮੈਂ ਦਿਹਾੜੀਆਂ ਕਰ ਕਰਨਾ 4 ਮਹੀਨਿਆਂ ਪਿੱਛੋਂ ਤੇ ਦਿਹਾੜੀਆਂ ਦੇ ਪੈਸੇ ਨੂੰ ਦਿੱਤੇ, 4 ਸਾਲ ਦਿੱਤੇ।
ਜੀ
ਹੁਣ ਸਾਨੂੰ ਜੀ 2-3 ਸਾਲ ਹੋ ਗਏ ਲਾਰਾ ਲਾਈ ਜਾਂਦੇ। ਮੈਂ ਉਦੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਕੁੜੀ ਦਾ ਵਿਆਹ, ਤੁਸੀਂ 2-4 ਹਜ਼ਾਰ ਮੈਨੂੰ ਆਪਦੇ ਕੋਲੋਂ ਦੇ ਦਿਓ, ਮੈਂ ਦੇ ਦੂੰਗਾ ਤੁਹਾਨੂੰ।
ਜੀ।
ਇਹ ਆਂਦੇ ਅਸੀਂ ਕਿੱਥੋਂ ਦੇਈਏ? ਸਾਲ ਭਰਤਾ ਇਹਨਾਂ ਨੂੰ ਸਾਨੂੰ ਜੀ, ਇਹਨਾਂ ਨਾਲ ਜਮਾਂ ਲਾਰੇ ਲਾਈ ਹੋਏ, ਅੱਜ ਆ ਜੀ, ਸਵੇਰ ਆ ਜੀ, ਕੁਛ ਕੁਛ ਆ ਵੇਲੋ ਸਾਡੇ ਕੁਛ ਨਹੀਂ ਪੱਲੇ ਪਿਆ।
ਫਿਰ ਕਹਿੰਦੇ ਮੈਜੋਰਟੀ ਪੂਰੀ ਹੋ ਜਾਂਦੇ 5 ਸਾਲ ਤੋਂ ਬਾਅਦ ਵੀ ਨਹੀਂ ਦਿੰਦੇ, 10 ਸਾਲ ਹੋਏ ਪਏ ਆ ਹੁਣ।
ਹਾਂਜੀ, ਗਰੀਬ ਬੰਦੇ ਹਾਂ ਅਸੀਂ ਜੀ।
ਆਹ ਸੀਟਾਂ ਕੱਢ ਕੇ ਵਿਖਾ ਸਾਨੂੰ
ਹਾਂ, ਤੇ
ਕਿੰਨੇ ਪੈਸੇ ਤੁਹਾਡੇ ਕੁੱਲ ਕਿੰਨੇ ਪੈਸੇ ਆ
ਸਾਡੇ ਵੇਖ ਲਓ ਵੀ 1000 ਰੁਪਈਆ ਮਹੀਨੇ ਦਾ ਅਸੀਂ ਭਰਿਆ, ਅਸੀਂ ਅਨਪੜ੍ਹ ਬੰਦੇ ਹਾਂ, ਤੇ 4 ਸਾਲ ਹੋ ਗਏ ਆ, 4 ਸਾਲਾਂ ਤੋਂ।
ਜੀ? 4 ਵਾਲਾ ਭਰਿਆ, ਠੀਕ ਆ।
ਹਾਂਜੀ, 1000 ਰੁਪਈਆ ਮਹੀਨੇ ਦਾ ਜੀ।
48,000 ਰੁਪਈਆ, ਠੀਕ ਹੈ।
ਹਾਂਜੀ ਹਾਂਜੀ
ਇੰਨੇ ਪੈਸੇ ਤੁਸੀਂ ਭਰਤੇ,
ਗਰੀਬ ਆਦਮੀ ਦਿਹਾੜੀ ਕਰਨ ਵਾਲੇ
ਹਾਂਜੀ ਹਾਂਜੀ
ਦਿਹਾੜੀ ਕਰ ਕਰਕੇ ਭਰੇ।
48,000।
ਹਾਂਜੀ, ਦਿਹਾੜੀ ਕਰ ਕਰਕੇ ਭਰਿਆ ਮੈਂ ਤਾਂ ਜੀ।
ਇਹ ਸੋਚਿਆ ਕਿ ਦੁੱਗਣੇ ਹੋਣਗੇ ਇਹ।
ਹਾਂਜੀ ਹਾਂਜੀ ਹਾਂਜੀ। ਇਹ ਕਹਿੰਦੇ ਵੀ ਤੁਹਾਨੂੰ ਵਿਆਜ ਵੀ ਮਿਲੂਗਾ ਇਹਨਾਂ ਦਾ, ਵਿਆਜ ਵੀ ਮਿਲੂਗਾ ਤੁਹਾਨੂੰ ਜੇ ਤੁਸੀਂ ਢਿੱਲ ਮਿੱਸ ਹੋ ਜੇ ਤੁਹਾਡੀ, ਕਿਸੇ ਕਾਰਨ ਨਾਲ ਤੁਹਾਡੀ ਮੌਤ ਹੋ ਜੇ।
ਹਾਂ, ਅੱਛਾ, ਵਿਆਜ ਵੀ ਨਾਲ ਮਿਲੂਗਾ।
ਮੈਨੂੰ ਕਹਿੰਦੇ ਵੀ ਤੇਰੇ ਘਰ ਵਾਲੀ ਨੂੰ, ਤੇਰੇ ਬੱਚਿਆਂ ਨੂੰ ਇਹ ਪੈਸੇ ਮਿਲਣਗੇ, ਹੋਰ ਦੇਵਾਂਗੇ 3 ਲੱਖ ਰੁਪਈਆ।
ਘਰ ਵਾਲੀ
ਤੇ ਜ਼ਿੰਮੇਵਾਰੀ ਲਈ ਸੀ ਪੂਰੀ ਵੀ ਮਿਲਣਗੇ ਮਿਲਣਗੇ? ਜ਼ਿੰਮੇਵਾਰੀ ਲਈ ਸੀ?
ਹਾਂਜੀ ਹਾਂਜੀ, ਇਹ ਹਾਂ ਜੀ, ਪੂਰੀ ਜ਼ਿੰਮੇਵਾਰੀ ਲਈ।
ਜ਼ਿੰਮੇਵਾਰੀ ਲਈ ਸੀ ਉਹ ਬੰਦੇ ਨੇ ਪੂਰੀ ਕਿ ਮੈਂ ਦਵਾਉਂਗਾ?
ਉਹ ਆਂਦਾ ਯਾਰ, ਮੈਂ ਕਿਹਾ ਯਾਰ ਇਹ ਕੰਪਨੀ ਭੱਜ ਭੁੱਜ ਗਈ ਤਾਂ ਅਸੀਂ ਕੀ ਕਰਾਂਗੇ?
ਹਾਂ,
ਉਹ ਕਹਿੰਦੇ ਯਾਰ ਭੱਜ ਕਿੱਧਰ ਜਾਊ, ਤਾਂ 600-700 ਦਾ ਕਿੱਲਾ ਪੈਲੀ ਦਾ, ਇਹਨਾਂ ਦੀਆਂ ਫੈਕਟਰੀਆਂ, ਇਹਨਾਂ ਕੋਲ ਇੰਨਾ, ਯਾਰ ਕਿੱਧਰ ਭੱਜ ਕੇ ਜਾ ਵੜਨਗੇ?
ਅੱਛਾ, ਹਾਂ,
ਮੈਂ ਕਿਹਾ ਚੱਲ ਯਾਰ ਫਿਰ ਭਰ ਦਿੰਦੇ ਆ। ਮੈਂ ਅਸਲ ਨਾ ਜੇ ਸੱਚੀ ਗੱਲ ਪੁੱਛਿਆ, ਪੰਚਾਇਤ ਖੜੀ ਹੈ, ਮੈਂ ਤਾਂ ਬਾਬੇ ਭੱਜੀ ਦੇ ਕਹਿਣ ਤੇ ਨਾ ਨਹੀਂ, ਮੈਂ ਨਹੀਂ ਸੀ ਇਹ ਗੱਲ ਤੇ ਆਉਂਦਾ। ਮੈਨੂੰ ਪਤਾ ਵੀ ਇਹ ਭੱਜ ਕੇ ਕੀ ਕਰਾਂਗੇ। ਹੁਣ ਘਰ ਦੇ ਮੇਰੇ ਨਾਲ ਲੜਦੇ, ਉਹ ਆਂਦੇ ਤੂੰ ਪੈਸੇ ਭਰੀ ਗਿਆ। ਹੁਣ ਕਹੇ ਉਹਨਾਂ ਨੂੰ, ਮੈਂ ਕਿਹਾ ਹੁਣ ਮੈਂ ਸੂਏ ਛਾਲ ਮਾਰ ਜਾਣਾ, ਹੋਰ ਤਾਂ ਹੁਣ ਕੁਛ ਹੁੰਦਾ ਨਹੀਂ।
ਹਾਂ,
ਵੀ ਜਦੋਂ ਦਿੰਦੇ ਹੀ ਨਹੀਂ, ਮੇਰੀ ਗੱਲ ਹੀ ਨਹੀਂ ਕੋਈ ਸੁਣਦਾ, ਤੇ ਫਿਰ ਹੁਣ ਕੀ ਕਰੀਏ? ਹੁਣ ਘਰ ਦੇ ਮੇਰੇ ਨਾਲ ਕਲੇਸ਼ ਕਰਦੇ ਆ, ਇੱਕ ਬੁੱਢੇ ਹੈਗੇ ਆ।
ਹੁਣ ਤਾਂ ਉਹ ਬੰਦਾ ਵੀ ਮਰ ਗਿਆ ਕਹਿੰਦੇ।
ਹਾਂ, ਕਹਿੰਦੇ ਮਰ ਗਿਆ, ਦੱਸਦੇ ਆ ਮੈਂ ਮਰ ਗਿਆ।
ਭੰਗੂ ਮਰ ਗਿਆ ਉਹ ਤਾਂ।
ਅੱਛਾ ਜੀ।
ਹਾਂ, ਹੁਣ ਸਰਕਾਰ ਕਹਿੰਦੀ ਸੀ ਕਿ ਅਸੀਂ ਦਵਾਵਾਂਗੇ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨਵੀਂ ਬਣੀ ਹੈ, ਕਹਿੰਦੇ ਕਿ ਅਸੀਂ ਦਵਾਵਾਂਗੇ।
ਤੇ ਹੁਣ ਹਾਂਜੀ, ਇਹ ਵੀ ਆਂਦੇ ਸੀਗੇ ਜਦੋਂ ਸਾਡੇ ਕੋਲ ਵੋਟਾਂ ਲੈਣ ਆਏ ਨਾ, ਇਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਅਸੀਂ ਆਖਿਆ ਸੀ, ਇਹ ਆਂਦੇ ਫਿਕਰ ਨਾ ਕਰੋ ਯਾਰ ਤੁਹਾਨੂੰ ਦਵਾਵਾਂਗੇ ਅਸੀਂ।
ਹਾਂ ਹਾਂ
ਮੈਂ ਕਿਹਾ ਜੀ ਅਸੀਂ ਬੁੱਢੇ ਆਦਮੀ, ਚੱਲ ਸਾਨੂੰ ਵਿਆਜ ਬੂਜ ਨਾ ਨਹੀਂ, ਸਾਨੂੰ ਤਾਂ ਸਾਡੇ ਆਪ ਦੇ ਹੀ 1000 ਰੁਪਈਆ ਅਸੀਂ ਊਂ ਹੀ ਛੱਡ ਦਿਆਂਗੇ, ਸਾਨੂੰ ਉਹੀ ਮੋੜ ਦੇਣਾ, ਚੱਲ ਸਾਡਾ ਟਾਈਮ ਪਾਸ ਤਾਂ ਹੋ ਜੇ।
ਹਾਂ, ਉਹੀ ਮੋੜ ਦਿਓ, ਠੀਕ ਹੈ, ਬਿਲਕੁਲ।
ਪਰ ਨਹੀਂ ਕਿਸੇ ਨੇ ਜੀ ਗੱਲ ਸੁਣੀ ਅੱਜ ਤੱਕ।
ਨਹੀਂ ਗੱਲ ਸੁਣੀ।
ਹਾਂ, ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੰਦਿਆਂ ਨੇ ਇਹ ਚਾਗਾ ਚੱਕਾ।
ਹਾਂ, ਤੁਹਾਡੇ ਵੀ ਆ ਬਈ।
ਸਾਨੂੰ ਤਾਂ ਜੀ ਪੁੱਛਦਾ ਹੀ ਕੋਈ, ਸਾਡੀ ਤਾਂ ਜੇ ਘਰੇ ਜਾਈਏ ਤਾਂ ਮਿਲਦਾ ਹੀ ਨਹੀਂ, ਸਾਡੀ ਤਾਂ ਗੱਲ ਹੀ ਨਹੀਂ ਸੁਣਦਾ ਜੀ।
ਆਹ ਕੀ ਚੀਜ਼ ਆ ਬਈ?
ਆਹ ਸੇਬੀ ਵੱਲੋਂ ਦਾਅਵਾ ਕੀਤਾ ਗਿਆ ਸੀਗਾ, ਠੀਕ ਆ, ਵੀ ਅਸੀਂ ਤੁਹਾਨੂੰ ਤੁਹਾਡੇ ਪੈਸੇ ਵਾਪਸ ਕਰਵਾਵਾਂਗੇ, ਪਰ ਸੇਬੀ ਵਾਲਿਆਂ ਨੇ ਵੀ ਬਸ ਕੱਲੀ ਰਸੀਦ ਜੀ ਕੱਟ ਕੇ ਦੇਤੀ, ਉਸ ਤੋਂ ਬਾਅਦ ਸੁਣਵਾਈ ਉਹਨਾਂ ਨੇ ਵੀ ਨਹੀਂ ਕੀਤੀ।
ਤੁਹਾਡੇ ਕਿੰਨੇ ਪੈਸੇ ਆ?
ਸਾਡਾ ਹੈਗਾ ਜੀ 50,000 ਰੁਪਿਆ ਹੈਗਾ।
50,000 ਤੁਹਾਡਾ?
ਹਾਂ, ਮੇਰੇ ਫਾਦਰ ਮੇਰੇ ਫਾਦਰ ਨੇ ਭਰੇ ਆ ਜੀ।
ਕਰਦੇ ਸੀਗੇ ਤੁਸੀਂ? ਠੀਕ ਹੈ।
ਦਿਹਾੜੀਦਾਰ ਸੀ। ਹਾਂ ਹਾਂ।
ਠੀਕ ਹੈ। ਤੁਹਾਨੂੰ ਵੀ ਸੀਗਾ ਕਿ ਦੁੱਗਣੇ ਹੋਣਗੇ ਜਾਂ ਵਿਆਜ ਮਿਲੂਗਾ?
ਵਿਆਜ ਦਾ ਝਾਂਸਾ ਦਿੱਤਾ ਸੀਗਾ ਜੀ, ਵਿਆਜ ਤੁਹਾਨੂੰ ਦੇਵਾਂਗੇ, ਤੇ ਕੁਛ ਵੀ ਨਹੀਂ, ਵਿਆਜ ਨਾ ਮੂਲ ਵੀ ਨਹੀਂ ਮੋੜ ਰਹੇ ਉਹ। ਤੇ ਅਸ਼ੋਕ ਡਾਕਟਰ ਨੇ ਤੇ ਗੁਰਜੰਟ ਸਿੰਘ ਨੇ ਭਰਵਾਏ ਸੀਗੇ ਤੇ ਕਹਿੰਦੇ ਸੀਗੇ ਅਸੀਂ ਬੈਠੇ ਆ, ਜੇ ਉਹਨਾਂ ਨੇ ਨਾ ਦਿੱਤੇ ਅਸੀਂ ਦੇਵਾਂਗੇ।
ਬੈਠੇ ਹੁਣ
ਤੇ ਪਰ ਬੈਠੇ ਕਿੱਥੇ, ਉਹ ਤਾਂ ਹੁਣ ਗਾਇਬ ਹੀ ਹੋ ਗਿਆ ਪਿੰਡ ਦੇ ਵਿੱਚੋਂ।
ਅੱਛਾ,
ਗਾਇਬ ਹੋ ਗਏ ਪਿੰਡ ਦੇ ਵਿੱਚੋਂ। ਹਾਂਜੀ।
ਆ ਬਾਈ, ਤੁਹਾਡਾ ਕਿੰਨਾ ਪੈਸਾ ਜੀ?
ਸਾਡਾ 15,000 ਆ ਬਾਈ।
15,000 ਰੁਪਏ ਤੁਹਾਡਾ?
ਸਾਡਾ 15,000 ਰੁਪਿਆ। ਉਹ ਗੁਰਮੇਲ ਸਿੰਘ ਗੇਲਾ, ਉਹ ਸਪੇਨ ਜਾ ਕੇ ਆਪ ਸੈੱਟ ਹੋ ਗਿਆ, ਹੁਣ ਆਇਆ ਵਾ, ਹੁਣ ਗੱਲ ਨਹੀਂ ਸੁਣਦਾ।
ਕੀ ਲੱਗਦਾ ਤੁਹਾਡੇ ਪੈਸੇ ਨਾਲ ਹੀ ਗਿਆ ਉਹ?
ਬਾਈ ਸਾਰੇ ਐਂ ਇਕੱਠੇ ਕੁੱਠੇ ਕਰਕੇ ਲੈ ਗਿਆ ਬਾਹਰ, ਕੀ ਪਤਾ ਕਿੰਨੇ ਕੁ ਵਸਾਲੇ। ਸਾਡਾ ਤਾਂ 15,000 ਰੁਪਿਆ ਭਰਾਵਾ, ਕਹਿੰਦਾ ਮੈਥੋਂ ਲੈ ਲਿਓ, ਹੁਣ ਨਾ ਗੱਲ ਨਹੀਂ ਸੁਣਦਾ, ਨਾ ਉਹਨਾਂ ਨੇ ਘਰ ਦੇ ਨੰਬਰ ਦਿੰਦੇ ਆ। ਅੱਜ ਪਿੰਡੋਂ ਟਲ ਗਿਆ ਉਹ, ਉੱਥੇ ਆਉਣੇ ਧਰਮਸ਼ਾਲਾ 'ਚ ਆਇਆ ਵਾ ਛੁੱਟੀ ਹੁਣ।
ਅੱਛਾ, ਆਇਆ ਵਾ। ਠੀਕ ਹੈ, ਇੱਧਰ ਵੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਤੁਹਾਡੇ ਕੋਲ ਰਸੀਦਾਂ ਨੇ, ਤੁਸੀਂ ਕਿੰਨੇ ਕੁ ਪੈਸੇ ਭਰੇ ਆ?
ਆਹ ਸੇ ਬਈ ਰਸੀਤਾਂ ਆਈਆਂ, ਵੇਖ ਲਓ।
ਹਾਂ, ਜਿੰਨੇ ਪੈਸੇ ਭਰੇ ਗਏ।
ਤੇ ਨਰੇਗਾ
ਅੰਦਾਜ਼ਨ ਕਿੰਨੇ ਕੁ ਪੈਸੇ ਭਰਤੇ?
ਹੈਗੀਆਂ 20-25 ਰਸੀਤਾਂ।
ਹਾਂ।
ਤੇ ਵੀ ਉਹ ਨਰੇਗਾ ਦਾ ਕੰਮ ਕਰੀਦਾ, ਫਿਰ ਪਿੰਡ ਵਿੱਚ ਕੰਮ ਕਰੀਦਾ ਤੇ ਚੱਲ ਅਸੀਂ ਭਰੀ ਗਏ ਲਾਲਚ ਨਾਲ ਵੀ ਦੋਵਾਂ ਨੇ ਜੁੜੀ ਜਾਂਦੇ, ਤੇ ਸਾਨੂੰ ਕੀ ਪਤਾ ਵੀ ਇਹਨਾਂ ਨੇ ਭੱਜ ਹੀ ਜਾਣਾ, ਸਾਨੂੰ ਕੁਛ ਵੀ ਨਹੀਂ ਦੇਣਾ।
ਜੀ।
ਸਾਨੂੰ ਵਿਆਜ ਤਾਂ ਕੀ ਦੇਣਾ, ਸਾਡੇ ਸਾਹਮਣੇ ਵੀ ਨਹੀਂ ਮੋੜੇਗੀ।
ਬਿਲਕੁਲ।
ਤੇ ਸਾਨੂੰ ਪੈਸਾ ਮਿਲਣਾ ਚਾਹੀਦਾ।
ਨਰੇਗਾ 'ਚ ਕੰਮ ਕਰਦੇ ਹੋ?
ਹਾਂ, ਨਰੇਗਾ 'ਚ ਵੀ ਕਰਦੇ।
ਉਹ ਜਿਹੜੇ ਮਾੜੇ ਮਾੜੇ ਪੈਸੇ ਇਕੱਠੇ ਕਰਕੇ ਦਿੱਤੇ ਇਹਨਾਂ ਨੇ?
ਹਾਂ, ਨਾਲੇ ਪਿੰਡ ਪਿੰਡ 'ਚ ਵੀ ਕਰੀਦਾ, ਜ਼ਿਮੀਂਦਾਰਾਂ ਦੇ ਕਰਾਂਗੇ ਤਾਂ ਡੰਗ ਲਾਵਾਂਗੇ, ਇਕੱਲੇ ਬੰਦੇ ਦੀ ਕਮਾਈ ਨਾਲ ਵੀ ਕੁਛ ਨਹੀਂ ਬਣਦਾ।
ਬਿਲਕੁਲ।
ਹਾਂ।
ਤੁਹਾਡੇ ਮਾਤਾ ਜੀ ਕਿੰਨੇ ਪੈਸੇ ਆ?
ਸਾਡੇ ਜੀ ਮੇਰਾ ਮੁੰਡਾ ਭਰਦਾ ਸੀਗਾ, ਉਹ ਅੱਜ ਕੰਮ ਤੇ ਚਲਿਆ ਗਿਆ।
ਕਿੰਨੇ ਪੈਸੇ ਭਰਦਾ ਸੀਗਾ ਉਹ?
ਅਸੀਂ 200 ਭਰਦਾ ਹੁੰਦਾ ਸੀ ਜੀ ਹਾਂਜੀ ਹਾਂਜੀ, ਆਰ ਸੀਤਾ 21 22 ਆਰ ਸੀਤਾ ਸਾਡੇ ਕੋਲ।
ਮਹੀਨੇ ਦਾ?
ਹਾਂਜੀ, ਤੇ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਚਾਹੀਦਾ ਸੀ। ਹਾਂਜੀ, ਦਿਹਾੜੀਦਾਰ ਅਸੀਂ ਬੰਦੇ ਆ, ਦਿਹਾੜੀ ਕਿਤੇ ਆਉਂਦੀ ਸਾਡੀ, ਕਿਤੇ ਨਹੀਂ ਆਉਂਦੀ। ਅਸੀਂ ਪੈਸਾ ਜ਼ਰੂਰ ਭਰਦੇ, ਸਾਨੂੰ ਕੋਈ ਪੈਸਾ ਨਹੀਂ ਮਿਲਿਆ ਚਾਹੀਦਾ। ਹਾਂਜੀ, ਸਾਨੂੰ ਇਹ 'ਚ ਕੋਈ ਪੈਸਾ ਨਹੀਂ।
ਤੁਹਾਡੇ ਕਿੰਨੇ ਆ ਜੀ?
50,000 ਆ ਬਈ।
50,000 ਤੁਹਾਡਾ?
ਹਾਂਜੀ ਹਾਂਜੀ।
ਠੀਕ ਆ, ਤੁਸੀਂ ਕੀ ਸੋਚ ਕੇ ਭਰੇ ਸੀਗੇ, ਕੀ ਹੋਊਗਾ?
ਉਹ ਤਾਂ ਗੁੜੀਆ ਦੇ ਨਾਂ ਤੇ ਭਰੇ ਸੀਗੇ ਵੀਰੇ।
ਅੱਛਾ ਜੀ।
ਹਾਂ, ਹਾਂਜੀ ਹਾਂਜੀ, ਵੀ ਪੈਸੇ ਜ਼ਿਆਦਾ ਜੁੜ ਜਾਣਗੇ।
ਵੀ ਵਿਆਹ ਵੀ ਕਰਾਂਗੇ।
ਕੰਮ ਕੁੰਮ ਕਰਦੀ ਸੀ ਮੈਂ ਕਿਤੇ ਘਰੇ, ਉਦੋਂ ਭਰਦੇ ਰਹੇ 2500 ਰੁਪਏ।
ਤੁਹਾਡੇ ਕਿੰਨੇ ਜੀ ਰਸੀਦਾਂ ਤੁਹਾਡੇ ਕੋਲ?
ਸਾਡਾ ਹੈਗਾ ਬਈ 5-7 ਹਜ਼ਾਰ ਰੁਪਏ।
5-7 ਹਜ਼ਾਰ ਰੁਪਏ।
ਹਾਂ, ਅਸੀਂ ਤਾਂ ਵੀ ਐ ਰੌਲਾ ਜਿਹਾ ਪੈ ਗਿਆ, ਅਸੀਂ ਹਟ ਗਏ ਸੀਗੇ। ਅਸੀਂ ਆਖਿਆ ਵੀ ਜਦੋਂ ਐ ਵੀ ਕਹਿਣ ਲੱਗ ਪਏ ਵੀ ਨਹੀਂ ਮਿਲਣਾ, ਨਹੀਂ ਮਿਲਣਾ ਕੁਛ, ਫਿਰ ਅਸੀਂ ਹਟ ਗਏ ਸੀਗੇ। ਅਸੀਂ ਬਹੁਤ ਔਖੇ ਹੋ ਭਰੇ ਹੈਗੇ।
ਬਾਕੀ ਵੀਰੇ ਰਸੀਦਾਂ ਹੈਗੀਆਂ ਸਾਡੇ ਕੋਲ।
ਜਿੰਨਾਂ ਕੋਲੇ ਭਰਦੇ ਹੋ, ਗੱਲ ਸੁਣਦੇ ਹੋ ਤੁਹਾਡੀ?
ਸਾਡੇ ਤਾਂ ਜੀ ਕਿਸੇ ਨੇ ਸੁਣੀਆਂ, ਭਰ ਭਰ ਹੰਬ ਗਏ ਸੀ ਤਾਂ ਜੀ। ਆ ਬਾਈ ਰਸੀਤਾਂ, ਕੋਈ ਪੈਸਾ ਨਹੀਂ ਸਾਨੂੰ ਮਿਲਿਆ ਤੇ ਦਿਹਾੜੀ ਕਰਕੇ ਅਸੀਂ ਭਰਦੇ ਹੁੰਦੇ ਸੀਗੇ। ਹਾਂ, ਅਸੀਂ ਕਿਤੇ 15 ਦਿਨ ਕਿਸ਼ਤ ਆ ਗਈ ਸਾਨੂੰ, ਕਿਤੇ ਮਹੀਨੇ ਦੀ ਆ ਗਈ, ਕਿਤੇ ਕਿਵੇਂ ਕਿਤੇ ਕਿਵੇਂ। ਉਹ ਮੇਰਾ
ਲੈ ਕੇ ਜਾਂਦਾ ਰਿਹਾ, ਆਪ ਲੈ ਕੇ ਜਾਂਦਾ ਰਿਹਾ ਸੋਕ ਡਾਕਟਰ।
ਘਰੋਂ ਲੈ ਜਾਂਦੇ ਰਹੇ ਆ?
ਘਰੋਂ ਲੈ ਕੇ ਜਾਂਦੇ ਰਹੇ ਆ, ਸੋਕ ਡਾਕਟਰ ਲੈ ਕੇ ਜਾਂਦੇ ਰਹੇ।
ਹੁਣ ਲੰਘਦੇ ਆ ਬਾਹਰ ਮੂਹਰ ਦੀ?
ਨਾ ਜੀ, ਬੁਲਾਉਂਦੇ ਹੀ ਨਹੀਂ ਹੁਣ ਤਾਂ, ਅਸੀਂ ਦਵਾਈ ਵੀ ਨਹੀਂ ਦਿੰਦੇ।
ਡਾਕਟਰ ਦਵਾਈ ਵੀ ਨਹੀਂ ਧਾਰ ਦਿੰਦੇ ਗੇ, ਉਸ ਟਾਈਮ ਕਹਿੰਦੇ ਹੋਵੇ ਪੈਸਾ ਕੋਲੇ ਫੇਰ ਆਓ ਜੇ।
ਕਹਿੰਦੇ ਕੰਪਨੀ ਵਾਲੇ ਖਾ ਗਏ, ਹੁਣ ਤਾਂ ਇਹ ਗੱਲ ਕਹਿੰਦਾ ਕੰਪਨੀ ਵਾਲੇ ਖਾ ਗਏ।
ਕਹਿ ਦਿੰਦੇ ਹਾਂਜੀ, ਕੰਪਨੀ ਵਾਲੇ ਭੱਜ ਗਏ।
ਹਾਂਜੀ।
ਸਤਿ ਸ੍ਰੀ ਅਕਾਲ।
ਕਿੰਨੇ ਪੈਸੇ ਤੁਹਾਡੇ ਜੀ?
ਮੇਰਾ ਜੀ 12,500 ਹੈ।
12,500।
ਹਾਂ, 12,000 ਮੈਂ ਕਿਸ਼ਤ ਭਰੀ ਸੀ ਤੇ ਸਾਡੀ ਸੀ ਰਿਸ਼ਤੇਦਾਰੀ ਉੱਥੇ।
ਜੀ।
ਮੈਂ ਇਹਨੂੰ ਆਖਿਆ ਡਾਕਟਰ ਵੀ ਤੂੰ ਕਿਸ਼ਤਾਂ ਨਾ ਭਰਾ, ਵੀ ਕੱਲ ਨੂੰ ਬੰਦਾ ਭੱਜ ਜਾਂਦਾ ਹੈ ਤੇ ਮੁੜ ਕੇ ਤੂੰ ਕਿੱਥੋਂ ਦੇ ਦੇਂਗਾ। ਇਹ ਜਦੋਂ ਸਾਡੇ ਪਿੰਡ ਦੇ ਵਿੱਚ ਆਇਆ ਬਰਗਾੜੀ ਤੋਂ, ਉਦੋਂ ਇਹਦੇ ਮਗਰ ਸਾਈਕਲ ਵੀ ਹੱਥ 'ਚ ਝੋਲਾ ਫੜ ਕੇ ਜਾਂਦਾ ਸੀ।
ਅੱਛਾ।
ਠੀਕ ਹੈ, ਉਦੋਂ ਬਾਅਦ ਇਹਨੇ ਸਾਈਕਲ ਲਿਆ, ਸਾਈਕਲ ਲੈ ਕੇ ਤੇ ਸਾਈਕਲ ਤੇ ਜਾਂਦਾ ਰਿਹਾ, ਬਾਅਦ 'ਚ ਮੋਟਰਸਾਈਕਲ ਲੈ ਲਿਆ।
ਅੱਛਾ ਜੀ।
ਹੁਣ ਉਦੋਂ ਬਾਅਦ ਇਹਦੇ ਕੋਲੇ ਗੱਡੀ ਹੈ।
ਅੱਛਾ।
ਤੇ ਮੈਂ ਇਹਨੂੰ ਆਖਿਆ ਵੀ ਆਪਣਾ ਰਿਸ਼ਤੇਦਾਰੀ ਦਾ ਮਾਮਲਾ, ਮੈਂ ਤੇਰੀ ਉੱਥੇ ਵੀ ਬੇਇੱਜ਼ਤੀ ਕਰਾਉਂਗਾ ਹੋਕਾ ਦਵਾ ਕੇ। ਤੇ ਮੈਨੂੰ ਆਦਾ ਕਿ ਚੰਗਾ, ਇੱਕ ਨਾਲੇ ਦੇ ਗੇਲਾ ਹੈ, ਉਹ ਇਹਦਾ ਜਾਣੀ ਦੋਵੇਂ ਸੀ ਇਹ।
ਠੀਕ ਹੈ ਜੀ।
ਕੈਸ਼ੀਅਰ ਇਹ ਸੀ, ਕਿਸ਼ਤਾਂ ਉਹ ਫੜ ਕੇ ਲਿਆਉਂਦੇ ਸੀ।
ਠੀਕ ਹੈ।
ਨਾਲ ਇਹ ਵੀ ਜਾਂਦਾ ਸੀ। ਠੀਕ ਹੈ, ਇਹਨਾਂ ਨੇ ਕੀ ਕੀਤਾ, ਕਿਸ਼ਤਾਂ ਫੜ ਕੇ ਬਾਈ ਸਾਡੀ ਜ਼ਿੰਮੇਵਾਰੀ ਹੈ। ਹੁਣ ਉਹ ਮੁੰਡਾ ਬਾਹਰੋਂ ਆਇਆ, ਮੈਂ ਉਹਦੇ ਘਰੇ ਗਿਆ, ਮੈਂ ਆਖਿਆ ਵੀ ਇਉਂ ਕਰੋ, ਮੈਂ ਮੇਰੇ ਤਿੰਨ ਪਸ਼ੂ ਮਰੇ, ਮੈਂ ਆਖਿਆ ਵੀ ਮੇਰੇ ਤੁਸੀਂ ਪੜਦੇ ਨਾਲ ਮੈਨੂੰ ਦੇ ਦਿਓ। ਠੀਕ ਹੈ, ਮੈਂ ਮੇਰੇ ਤਿੰਨ ਪਸ਼ੂ ਸੱਜਰ ਮਰੇ ਆ ਤੇ ਪੜਦੇ ਨਾਲ ਪੈਸੇ ਤੋਂ ਮੋਹਰ ਪਾ ਕੇ ਤੇ ਤੋਕੜ ਪਸ਼ੂ ਲੈ ਲਊ। ਉਹਦੇ ਮੈਨੂੰ ਆਦਾ ਬਾਈ ਬਹਿ ਕੇ ਗੱਲ ਕਰਾ ਦਿਆਂਗੇ, ਕਰ ਲਾਂਗੇ ਡਾਕਟਰ ਨਾਲ। ਤੇ ਮੁੜ ਕੇ ਮੇਰੇ ਇਹਨਾਂ ਨੇ ਮੱਥੇ ਨਹੀਂ ਲੱਗੇ, ਜਮਾਂ ਹੀ ਨਹੀਂ ਲਾਇਆ।
ਮੱਥੇ ਨਹੀਂ ਲਾਇਆ,
ਤੇ ਉਹ ਡਾਕਟਰ ਨੂੰ ਉਹ ਬੰਦੇ ਨੇ ਉਹ ਕੋਠੀ ਪਾ ਲਈ, ਮੋਟਰਸਾਈਕਲ ਆ, ਗੱਡੀ ਆ ਕੋਲੇ, ਤੇ ਜਵਾਕ ਬਾਹਰ ਘੱਲਤੇ ਉਹਨੇ।
ਕੀ ਕੁਝ ਬਣਾ ਲਿਆ ਉਹਨੇ ਬੰਦੇ ਨੇ? ਠੀਕ ਹੈ।
ਹਾਂ, ਦੂਜਾ ਬਾਹਰ ਉੱਠ ਗਿਆ।
ਆਇਆ ਉਹਦਾ ਕੁਛ ਨਹੀਂ ਸੀ ਕੋਲੇ?
ਹਾਂ, ਉਦੋਂ ਕੋਈ ਡੱਕਾ ਨਹੀਂ ਸੀ, ਤੁਰ ਕੇ ਜਾਂਦਾ ਸੀ। ਸਾਈਕਲ ਵੀ ਨਹੀਂ, ਸਾਰੇ ਬੰਦੇ ਨੂੰ
ਸਾਈਕਲ ਵੀ ਹੈ ਨਹੀਂ ਸੀਗਾ ਜਦ ਆਇਆ।
ਬਹੁਤ ਕੁਝ ਬਣਾ ਗਿਆ ਜੀ ਹੁਣ ਤਾਂ, ਬਹੁਤ ਹੁਣ ਤਾਂ ਕੈਮਰੇ ਲੱਗੇ, ਹੁਣ ਤਾਂ ਸ਼ਾਹੂਕਾਰ ਬਣਿਆ। ਅਸੀਂ ਭੁੱਖੇ ਮਰਦੇ ਹਾਂ। ਹਾਂ ਜੀ, ਸਾਡੇ ਕੋਲ ਅਸੀਂ ਭੁੱਖੇ ਮਰਦੇ ਹਾਂ, ਇਹ ਉਹ ਤਾਂ ਬਹੁਤ
ਕਹਤਾ ਵੀ ਨਹੀਂ, ਉਹਦੀ ਜਿਹੜੀ ਕੋਠੀ ਹੈ ਅਸੀਂ ਉੱਥੇ 20 ਦੇ ਵਿੱਚ ਉਹਨੂੰ ਇਹਦਾ ਨਕਸ਼ਾ ਬਣਾ ਦੇਣਾ ਸੀ, ਜਿਹੜਾ ਉਹਨੇ ਕੰਮ ਕੀਤਾ ਆ ਕੇ ਵੀ ਕਿੱਥੇ ਤਾਂ ਉਹਨੇ ਕੱਚੇ ਕਮਰੇ 'ਚ ਰਿਹਾ ਤੇ ਕਿੱਥੇ ਉਹਨੇ ਕੋਠੀ ਪਾ ਕੇ ਦੋ ਮੰਜ਼ਲੀ ਕੋਠੀ ਪਾਈ, ਦੋ ਗੇਟ ਲਾਈ ਬੈਠਾ, ਥਾਂ ਮੁੱਲ ਲੈ ਕੇ। ਹਾਂ, ਥਾਂ ਮੁੱਲ ਲੈ ਕੇ।
ਤੁਹਾਡੇ ਕਿੰਨੇ?
1 ਲੱਖ ਰੁਪਈਆ ਜੀ।
ਲੱਖ ਰੁਪਈਆ। ਕੀ ਕੰਮ ਕਰਦੇ ਹੋ?
ਖੇਤੀ ਦਾ ਜੀ।
ਕਰਦੇ ਇੱਕ ਮਿੰਟ ਕਰਦੇ।
ਹਾਂਜੀ।
ਖੇਤੀ ਕਰਦੇ ਹੋ?
ਹਾਂਜੀ।
ਕੀ ਸੋਚਿਆ ਸੀ, ਕੀ ਕਰਨੇ ਸੀਗੇ ਪੈਸੇ ਭਰ ਕੇ, ਕੀ ਹੋਊਗਾ, ਕੀ ਕਹਿੰਦੇ ਸੀ ਉਹ?
ਸਾਨੂੰ ਦੁੱਗਣੇ ਦੇਵਾਂਗੇ।
ਦੁੱਗਣੇ ਦੇਵਾਂਗੇ।
ਹਾਂਜੀ।
ਕਿੰਨੇ ਮਿਲ ਗਏ ਹੁਣ?
ਕੁਛ ਵੀ ਨਹੀਂ।
ਕੋਈ ਵੀ ਨਹੀਂ ਮਿਲਿਆ, ਉਹ ਲੈ ਗਏ ਸਾਰੇ।
ਹਾਂਜੀ।
ਹੁਣ ਕੀ ਕਹਿੰਦਾ ਬੰਦਾ ਜਦੋਂ ਜਾਂਦੇ ਉਹਦੇ ਕੋਲੇ?
ਉਹ ਗੁਆਂਢੀ ਆ ਸਾਡੇ ਸਤਵਿੰਦਰ ਸਿੰਘ, ਸਾਨੂੰ ਸ਼ਿੰਗਾਰਾ ਸਿੰਘ ਜੀ।
ਜੀ, ਕੀ ਕਹਿੰਦਾ ਉਹ ਜਦੋਂ ਜਾਂਦੇ ਉਹਦੇ ਕੋਲੇ?
ਕਹਿੰਦਾ ਕੋਈ ਨਹੀਂ, ਆਉਣਗੇ ਪਏ ਆਉਣਗੇ।
ਅੱਛਾ, ਆਈਂ ਕਹੀ ਜਾਂਦਾ।
ਹਾਂਜੀ।
ਠੀਕ ਹੈ, ਬਿਲਕੁਲ।
ਜਦੋਂ ਜੀ ਕੰਪਨੀ ਭੱਜ ਗਈ ਤਾਂ ਪੈਸਾ ਕਾਹਦਾ ਆਉਣਾ? ਅੱਛਾ, ਜਿਹਦੇ ਬੰਦੇ ਨੇ ਜ਼ਿੰਮੇਵਾਰੀ ਲਈ ਹੈ, ਮੈਨੂੰ ਆਂਦੇ ਨਾ ਵੀ ਤੁਸੀਂ ਇਹ ਐਕਸ਼ਨ ਨਾ ਲਓ। ਮੈਂ ਆਖਿਆ ਵੀ ਜੇ ਐਕਸ਼ਨ ਲਵਾਂਗੇ ਤੇ ਇਹਨਾਂ ਨੂੰ ਅਸੀਂ ਥਾਣੇ ਤਾਂ ਫੜਾਉਂਦੇ ਨਹੀਂ, ਕਿਉਂਕਿ ਜਦੋਂ ਇਹਨਾਂ ਨੇ ਰਸੀਦਾਂ ਤਾਂ ਸਾਡਾ ਸਹੀ ਨਹੀਂ ਦਿੱਤੀਆਂ, ਡੁਪਲੀਕੇਟ ਬੈਂਕ ਖੋਲ ਕੇ ਇਹਨਾਂ ਨੇ ਸਾਥੋਂ ਕਿਸ਼ਤਾਂ ਭਰਾ ਲਈਆਂ। ਠੀਕ ਹੈ, ਤੇ ਨਾਲੇ ਜਦੋਂ ਬੰਦੇ ਇਹ ਤਾਂ ਬਾਹਰ ਉੱਠ ਗਏ ਤਾਂ ਦੂਜੇ ਤਾਂ ਭੁੱਖੇ ਮਰਦੇ ਆ। ਇਹਨਾਂ ਨੂੰ ਪੁੱਛ ਲਓ, ਮੇਰੇ ਕੋਲ ਤਿੰਨੇ ਮਈਆਂ ਪਸ਼ੂ ਹੁਣ
ਰਸੀਦ ਤੁਹਾਡੀ?
ਆਹ ਰਸੀਦ ਹੈ ਸਾਡੀ।
ਇਹ ਸਾਂਭ ਕੇ ਰੱਖੀਆਂ ਹੋਈਆਂ ਹਾਲੇ ਤੱਕ ਤੁਸੀਂ?
ਹਾਂਜੀ।
ਕਦੋਂ ਤਰੀਕ ਕਿੰਨੀ ਹੈ, ਤਰੀਕ ਕਦੋਂ ਭਰੇ ਹੈਗੇ ਇਹ?
ਇਹ ਤਾਂ ਹੀ ਹੁਣ ਤਾਂ ਪੁਰਾਣੀ ਹੋ ਗਈ ਇਹ।
ਹੋਊਗੀ।
2012 ਦੇ ਆ ਇਹ?
ਹਾਂਜੀ।
12 ਦੇ, ਮੰਨ ਲਓ ਅੱਜ 12 ਸਾਲ ਹੋ ਗਏ।
ਹੋ ਗਏ ਜੀ, 12 13 ਸਾਲ ਹੋ ਗਏ ਆ ਸਾਨੂੰ, 12 13 ਸਾਲ ਹੋ ਗਏ ਆ। ਪਹਿਲ ਫਿਲਮ ਤੇ ਬਾਬਾ ਆਪਣਾ ਮੰਦਰ ਸਿੰਘ ਤੇ ਮੈਂ
12 ਸਾਲਾਂ ਬਾਅਦ ਰੂੜੀ ਨਹੀਂ ਸੁਣੀ ਜਾਂਦੀ?
ਹਾਂ ਜੀ, 12 ਪਹਿਲੇ ਦਿਨ ਜਿੱਦਾਂ ਆਇਆ ਨਾ ਸਾਡੇ ਕੋਲੇ, ਸਾਨੂੰ ਇਹਨੇ ਆ ਕੇ ਭਾਸ਼ਣ ਕੀਤਾ ਵੀ ਉਹ ਐਂ ਤੁਹਾਨੂੰ ਕਰਾਂਗੇ, ਤੁਹਾਨੂੰ ਐਂ ਦੇਵਾਂਗੇ, ਤੁਹਾਨੂੰ ਉਹ ਮੈਨੂੰ ਆਂਦਾ ਯਾਰ ਤੇਰੇ ਘਰ ਵਾਲੀ ਨੂੰ ਪੈਸੇ ਦੇਵਾਂਗੇ ਜੇ ਤੂੰ ਮਰ ਵੀ ਜਾਵੇਂ। ਮੈਂ ਕਿਹਾ ਵੀ ਚੱਲ ਠੀਕ ਹੈ। ਤੇ ਅੱਜ 12 ਸਾਲ ਹੋ ਗਏ ਇਸ ਗੱਲ ਨੂੰ ਜਦੋਂ ਦੇ ਭਰੇ ਆ। ਉਸ ਤੋਂ ਬਾਅਦ ਜੀ ਸਾਡੀ ਨਹੀਂ ਕਿਸੇ ਨੇ ਗੱਲ ਸੁਣੀ। ਗਰੀਬ ਕੌਣ ਸੁਣਦਾ ਜੀ? ਗਰੀਬ ਦਾ ਕੋਈ ਸੁਣਦਾ ਨਹੀਂ, ਕੋਈ ਤਗੜਿਆਂ ਦੀ। ਅੱਜ ਵੇਲੋ ਆਹ ਬੰਦਿਆਂ ਨੇ ਵੀ ਹੁਣ ਇਹਨਾਂ ਨੇ ਵੀ ਅੱਜ ਹੀ ਕੰਮ ਹੋਇਆ, ਅੱਜ ਤੱਕ ਕਿਸੇ ਬੰਦੇ ਦੀ ਸੁਣੀ ਨਹੀਂ ਉਹਨੇ, ਨਾ ਸੁਣਦਾ ਹੀ ਆ ਉਹ। ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ? ਸਰਕਾਰ ਕਹਿੰਦੀ ਅਸੀਂ ਦਵਾਵਾਂਗੇ, ਕੀ ਕਹਿੰਦੇ ਉਹਨਾਂ ਨੂੰ?
ਹਾਂਜੀ, ਸਾਨੂੰ ਅਸੀਂ ਤਾਂ ਕਹਿੰਦੇ ਸਾਨੂੰ ਤਾਂ ਪੈਸੇ ਮਿਲਣੇ ਚਾਹੀਦੇ, ਸਰਕਾਰ ਦੇ ਦੇਵੇ। ਸਰਕਾਰ ਨੇ ਹੁਣ ਵਾਅਦੇ ਕੀਤੇ ਸੀ ਸਾਨੂੰ। ਅੱਜ ਜਦੋਂ ਵੋਟਾਂ ਵਾਲੇ ਆਉਂਦੇ ਆ, ਅਸੀਂ ਉਹਨਾਂ ਨੂੰ ਆਖਿਆ ਸੀ, ਆਖਿਆ ਯਾਰ ਆਹ ਸਾਡੇ ਨਾਲ ਧੱਕਾ ਹੋ ਗਿਆ। ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਬਣ ਜੀਏ ਤੇ ਫਿਰ ਅਸੀਂ ਦਵਾਵਾਂਗੇ। ਤੇ ਮਗਰੋਂ ਜੀ ਕੌਣ
ਸਾਰਾ ਕੁਝ ਜ਼ਬਤ ਕਰ ਲਿਆ ਉਹ ਬੰਦੇ ਦਾ, ਲੱਗਦਾ ਦੇਣਗੇ ਤੁਹਾਨੂੰ ਹੁਣ?
ਹਾਂਜੀ ਹਾਂਜੀ, ਹੋ ਸਕਦਾ ਜੀ ਦੇਣ, ਅਸੀਂ ਤਾਂ ਕਹਿੰਦੇ ਆ। ਹਾਂ, ਬਾਕੀ ਜੇ ਗੱਲ ਉਹ ਇਹ ਆਖੇ ਜਾ ਕੇ ਹੁਣ ਸਾਨੂੰ ਤਾਂ ਦਫ਼ਤਰ ਦਾ ਨਹੀਂ ਪਤਾ, ਅਸੀਂ ਬੁੱਢੇ ਹੋ ਗਏ ਆ, 12 13 ਸਾਲ ਹੋ ਗਏ, ਸਾਨੂੰ ਇਹ ਨਹੀਂ ਪਤਾ ਵੀ ਇਹਨੇ ਕਿੱਥੇ ਕਿਰਾਏ ਜਮਾਂ ਤੇ ਕਿੱਥੋਂ ਰਸੀਦਾਂ ਲਈਆਂ ਤੇ ਕਿੱਥੇ ਕੀ। ਸਾਨੂੰ ਤਾਂ ਬਸ ਇਹ ਲਿਆ ਕੇ ਰਸੀਦ ਦੇ ਦਿੰਦਾ ਸੀ, ਕਿਤੇ 2 ਮਹੀਨਿਆਂ ਤੋਂ ਦੇ ਦੇਣੀਆਂ, ਕਿਤੇ 3 ਤੋਂ, ਲੈ ਵੀ ਯਾਰ ਰਸੀਦਾਂ ਰੱਖ ਲਾ ਆਪਦੀਆਂ। ਸਾਨੂੰ ਨਹੀਂ ਪਤਾ, ਐਵੇਂ ਤੁਹਾਨੂੰ ਅਸੀਂ ਝੂਠ ਮਾਰੀਏ। ਅੱਜ ਅਸੀਂ ਐਵੇਂ ਦਫ਼ਤਰ ਵਾਲਿਆਂ ਨੂੰ ਕਹਿ ਦਈਏ ਜਾ ਕੇ ਤੁਹਾਨੂੰ ਅਸੀਂ ਐਂ ਕੀਤਾ, ਚਾਹੇ ਮੈਂ ਇਹਨੂੰ ਕਹਿ ਦਿਆਂ। ਹਾਂ।
ਤਾਂ ਇੱਕ ਵਿਅਕਤੀ ਹੋਰ ਆ। ਹਾਂਜੀ, ਤੁਹਾਡੇ ਕਿੰਨੇ ਆ ਬਾਈ ਪੈਸੇ?
ਮੇਰੇ ਹੈਗੇ ਬਾਈ 80,000 ਰੁਪਿਆ।
80,000 ਰੁਪਿਆ।
70 ਕੁ ਹੋਊਗਾ, 70,000 ਹੈ ਜੀ।
ਠੀਕ ਹੈ, ਕਦੋਂ ਭਰੇ ਹੈਗੇ?
ਹੋ ਗਏ 4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ।
ਉਦੋਂ ਭਰੇ ਸੀ?
ਹਾਂਜੀ ਹਾਂਜੀ, ਚਾਰ ਚਾਰ ਕਿਸ਼ਤਾਂ ਭਰੀਆਂ ਸੀਗੀਆਂ ਜੀ।
ਭਰੇ ਕਿਉਂ ਸੀ, ਕਾਰਨ ਕੀ ਸੀ ਭਰਨ ਦਾ?
ਕਹਿੰਦੇ ਦੁੱਗਣੇ ਕਰਦੇ ਆ ਜੀ। ਦੁੱਗਣੇ ਕਰਦੇ ਕਰਦੇ ਉਹ ਜਿਹੜੇ ਕੋਲੇ ਸੀ ਉਹ ਵੀ ਲੈ ਗਏ। ਹਾਂਜੀ।
ਤਾਂ ਹੁਣ ਕੀ ਉਹ ਬੰਦਾ ਕਹਿੰਦਾ ਜਿਹਨੂੰ ਭਰੇ ਸੀਗੇ?
ਬਸ ਉਹ ਕਹਿੰਦਾ ਕੋਈ ਨਹੀਂ, ਕੰਪਨੀ ਭੱਜ ਗਈ ਫਲਾਨਾ ਤੇ ਕੋਈ ਨਹੀਂ, ਆ ਨਹੀਂ ਦਿੰਦੇ ਜੀ। ਇਹ ਪਿੰਡ ਦਾ ਮਸਲਾ ਨਹੀਂ, ਪੈਸੇ ਤਾਂ ਘੰਟੇ ਇੱਕ ਚ ਲੈ ਲਗੇ, ਪੈਸੇ ਤਾਂ ਲੈਣ ਜਾਣਦੇ ਆ, ਪਰ ਕਾਰਨ ਆ ਵੀ ਪਿੰਡ ਦਾ ਮਸਲਾ ਹੈ। ਕਹਿੰਦੇ ਆ ਵੀ ਜੇ ਕਿਤੇ ਦੁਸ਼ਮਣੀ ਵੱਡੀ ਨਾ ਹੋ ਜੇ। ਹਾਂ।
ਸਰਕਾਰ ਨੂੰ ਕੀ ਮੰਗ ਕਰਦੇ ਹੋ? ਸਰਕਾਰ ਨੇ ਸਾਰੀ ਪ੍ਰਾਪਰਟੀ ਜ਼ਬਤ ਕੀਤੀ ਹੋਈ ਆ ਉਹ ਬੰਦੇ ਦੀ।
ਸਰਕਾਰ ਦਾ ਹੱਕ ਹੈ ਗਰੀਬਾਂ ਦੇ ਪੈਸੇ ਦਿਵਾਉਣ ਜੀ। ਗਰੀਬਾਂ ਕੋਲੇ ਕਿਹੜਾ, ਲੋਕਾਂ ਕੋਲੇ ਪੈਸੇ ਦਾ ਚਾਹ ਮਿੱਠਾ ਲਿਆਉਣ ਨੂੰ ਹੈ ਨਹੀਂਗੇ, ਤੇ ਉਹ ਇੰਨੇ ਪੈਸੇ ਲੈ ਕੇ ਭੱਜ ਗਏ।
ਜਿਹੜੇ ਸੀ ਲੁੱਟ ਕੇ ਲੈ ਗਿਆ ਉਹਦਾ ਕੋਠੀ ਪਾ ਲਈ ਉਹਨੇ, ਨਹੁੰ ਘਲਤੀ, ਮੁੰਡਾ ਘਲਤਾ ਉਹਦਾ, ਕੁੜੀ ਘਲਤੀ ਨੇ ਬਾਹਰ। ਹਾਂਜੀ, ਕੋਠੀ ਪਾਈ ਬੈਠਾ ਜਾ ਕੇ ਭੁੱਖਾ ਮਰਦਾ ਸੀ ਉਹ। ਕਿਰਪਾਨ ਪਾਈ,
ਪਿੰਡ ਆਇਆ ਜਦੋਂ ਜਮਾਂ ਹੀ ਕੁਝ ਵੀ ਨਹੀਂ ਸੀ ਕੋਲੇ ਉਹਦੇ, ਜਮਾਂ ਹੀ ਕੁਝ ਨਹੀਂ ਸੀਗਾ। ਹਾਂ, ਸਾਈਕਲ ਤੇ ਆਏ ਤੇ ਹੁਣ ਕਾਰਾਂ ਤੇ ਆ।
ਕੱਲਾ ਆਹ ਸਬੂਤ ਹੈਗਾ, ਕੱਲਾ ਇਹ ਪਿੰਡ ਦੇ ਵਿੱਚ ਨਹੀਂ ਕਿ ਸਿਰਗੀਵਾਲ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ, ਉੱਥੇ ਕਰੋੜਾਂ ਰੁਪਈਆ ਇਹ ਬੰਦੇ ਦਾ ਨਿਕਲੂਗਾ ਪਰ ਲੈਣਾ ਦਾ। ਆਹ ਸਬੂਤ ਹੈਗਾ ਆਵੇ 2014 ਦੇ 31/12/2000 ਕਰੋੜਾਂ ਰੁਪਈਆ ਦਾ ਘਪਲਾ ਇਹ 31/12/2014 ਦੇ ਭਰੇ ਸੀ 20,000 ਰੁਪਈਆ ਐਫਡੀ ਕਰਾਈ ਸੀ। ਇਹ ਉਹ ਬੈਂਕ ਜਿਹੜੀ ਬ੍ਰਾਂਚ ਭੱਜੀ ਹੈ, ਉਹ ਇਹ ਪੈਸੇ ਲੈ ਕੇ ਭੱਜੀ ਹੈ। ਤੇ ਤੁਸੀਂ ਸਬੂਤ ਦੇਖਣਾ ਹੈਗਾ ਸਿਰਗੀਵਾਲ ਜਾੜੋ, ਕਰੋੜਾਂ ਰੁਪਈਆ ਦਾ ਘਪਲਾ ਨਿਕਲੂਗਾ ਬੰਦੇ ਦਾ।
ਬਿਲਕੁਲ।
ਹਾਂਜੀ, ਕਿੰਨੇ ਪੈਸੇ ਤੁਹਾਡੇ?
ਦੇਖੋ ਜੀ, ਸਰਪੰਚ ਸਾਹਿਬ ਕੋਲੇ ਮੈਂ ਸੱਦਿਆ ਸੀ, ਮੇਰਾ ਮੰਨਿਓ 20,000 ਰੁਪਈਆ।
ਠੀਕ ਹੈ।
ਊਧਮ ਸਿੰਘ ਕੋਲੇ, ਠੀਕ ਹੈ। ਅਜੇ ਤਾਈਂ ਉਹਨੇ ਮੈਨੂੰ ਪੰਜੀ ਨਹੀਂ ਦਿੱਤੀ, ਰੁਪਈਆ ਮੇਰਾ 60-65 ਹਜ਼ਾਰ।
ਠੀਕ ਹੈ।
ਠੀਕ ਹੈ। ਅੱਜ ਉਹਦੇ ਕੋਲੇ ਮੋਟਰਸਾਈਕਲ, ਕਾਰ, ਵਧੀਆ ਬੰਗਲਾ ਪਾਈ ਬੈਠਾ ਹੈ। ਮੈਂ ਸਾਈਕਲ ਤੋਂ ਵੀ ਆਵਾਜ਼ਾਰ ਹਾਂ। ਸਾਡੇ ਉਹਦਾ ਹੱਕ ਨਹੀਂ ਪੈਸੇ ਦੇਣ ਦਾ? ਅਸੀਂ ਦਿਹਾੜੀਆਂ ਕਰ ਕਰ ਪੈਸੇ ਭਰੇ ਆ, ਠੀਕ ਹੈ। ਅੱਜ ਉਹਦਾ ਮੁੰਡਾ ਵੀ ਬਾਹਰ ਹੈ, ਕੁੜੀ ਉਹਦੀ ਵਿਆਹੀ ਹੈ, ਇਹ ਵੀ ਬਾਹਰ ਜਾਣ ਦੀ ਤਿਆਰੀ 'ਚ ਹੈ। ਇਹਦੇ ਤੇ ਰੋਕ ਲੱਗੀ ਜਾਵੇ।
ਹਾਂ, ਠੀਕ ਆ, ਠੀਕ ਆ ਜੀ ਗੱਲ।
ਠੀਕ ਹੈ ਜੀ, ਇਹ ਬਾਹਰ ਨਾ ਨਿਕਲੇ। ਸਾਡੇ ਗਰੀਬਾਂ ਦੇ ਜ਼ਿਮੀਂਦਾਰ ਇੱਥੇ ਹੈਗੇ ਨਾਂ ਦੇ, ਉਹਨਾਂ ਕੋਲੇ ਜ਼ਮੀਨ ਹੈ ਨਹੀਂ ਗੀ ਬਿਲਕੁਲ। ਜ਼ਿਮੀਂਦਾਰ ਨਾਂ ਹੈ ਤੇ ਹੈ ਦਿਹਾੜੀਦਾਰ, ਠੀਕ ਹੈ। ਇਹਨਾਂ ਦੇ ਸਾਰਿਆਂ ਦੇ ਪੈਸੇ ਦਵਾਏ ਜਾਣ, ਉਹਦਾ ਫੇਰ ਖਹਿੜਾ ਛੱਡਾਂਗੇ। ਸਾਨੂੰ ਜਿੱਥੋਂ ਤਾਈਂ ਮਰਜ਼ੀ ਪਹੁੰਚਣਾ ਪਵੇ, ਅਸੀਂ ਉਹਦਾ ਖਹਿੜਾ ਨਹੀਂ ਛੱਡਾਂਗੇ।
ਬਸ ਠੀਕ ਹੈ ਜੀ।
ਹਾਂਜੀ।
ਇਹ ਜੀ ਜ਼ਿਮੀਂਦਾਰ ਵੀ ਆ ਭਰਾ, ਜਿਹੜੇ ਵਿਚਾਰਿਆਂ ਨੇ ਖਬਰਾਂ ਕਿਵੇਂ ਭਰੇ ਆ। ਜੇ ਅੱਜ ਹੁਣ ਅਸੀਂ ਕਹਿ ਦਈਏ ਵੀ ਜ਼ਿਮੀਂਦਾਰ ਪੂਛ ਵੱਡੀ ਲੱਗੀ ਆ ਵੀ ਜ਼ਿਮੀਂਦਾਰ, ਤੇ ਉਹ ਵਿਚਾਰਿਆਂ ਨੇ ਖਬਰਾਂ ਕਿਵੇਂ ਪੈਸੇ ਭਰੇ ਆ।
ਇਹ ਲਿਫਾਫੇ ਤੇ ਜ਼ਿਮੀਂਦਾਰ ਇਹ ਲਿਫਾਫੇ ਤੇ ਜ਼ਿਮੀਂਦਾਰ ਲਿਖਿਆ, ਲਿਫਾਫਾ ਖਾਲੀ ਹੈ।
ਅਸੀਂ ਆਪ ਦੇ ਨਹੀਂ ਕਹਿੰਦੇ। ਹਾਂ, ਖਬਰਾਂ ਵਿਚਾਰਿਆਂ ਨੇ ਕਿਵੇਂ ਜੀ ਭਰੇ ਆ।
ਦਿਹਾੜੀਆਂ ਕਰਦੇ ਆ।
ਤੇ ਇਹਨਾਂ ਨੇ ਵੀ ਦਿੱਤੇ, ਅਸੀਂ ਆਪ ਦੇ ਨਹੀਂ ਮੰਗਦੇ, ਅਸੀਂ ਕਹਿੰਦੇ ਇਹਨਾਂ ਨੇ ਵੀ ਦਿੱਤੇ ਜਾਣ।
ਸਾਰਿਆਂ ਦੀ ਮਿਲਣ।
ਸਾਰਿਆਂ ਦੇ ਮਿਲਣ।
ਹਾਂਜੀ, ਸਾਰਿਆਂ ਦੀ। ਹਾਂਜੀ ਹਾਂ।
ਤੇ ਇੱਕ ਵਿਅਕਤੀ ਹੋਰ ਨੇ। ਹਾਂਜੀ, ਤੁਹਾਡੇ ਕਿੰਨੇ ਪੈਸੇ ਬਾਪੂ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਪ੍ਰੈਸ ਵਾਲਿਆਂ ਨੂੰ। ਜਿਹੜੇ ਪਰਲ ਕੰਪਨੀ ਹੈ, ਇਹਦੇ ਵਿੱਚ ਮੇਰੇ ਵੀ ਪੈਸੇ ਹੈਗੇ ਆ ਜੀ 21,000 ਰੁਪਈਆ ਤਕਰੀਬਨ ਲਗਭਗ। ਹਾਂਜੀ, ਮੈਂ ਦੋ ਕਿਸ਼ਤਾਂ ਭਰੀਆਂ ਸੀਗੀਆਂ। ਮੈਨੂੰ ਇੱਥੇ ਆਪਣੇ ਸੁਖਚੈਨ ਸਿੰਘ ਦਾ ਲੜਕਾ ਹੈ ਗੁਰਵਿੰਦਰ ਸਿੰਘ, ਉਹ ਕਹਿੰਦਾ ਸੀਗਾ ਵੀ ਤੁਸੀਂ ਭਰ ਦਿਓ ਪੈਸੇ। ਉਹਨਾਂ ਨੇ ਸ਼ੁਰੂ ਕਰਾਈ ਸੀ ਮੇਰੀ ਪਾਲਿਸੀ, ਤੇ ਫਿਰ ਬਾਅਦ ਵਿੱਚ ਜਦੋਂ ਮੈਂ ਗੱਲਬਾਤ ਕੀਤੀ, ਕਹਿੰਦੇ ਪੈਸੇ ਮੋੜਾਂਗੇ ਮੋੜਾਂਗੇ, ਪਰ ਮੋੜੇ ਨਹੀਂ ਪੈਸੇ ਉਹਨਾਂ ਨੇ, ਮੋੜੇ ਨਹੀਂ। ਹਾਂਜੀ, ਫਿਰ ਮੇਰੇ ਕਾਗਜ਼ ਪੱਤਰ ਇੱਥੇ ਆਪਣੇ ਡਾਕਟਰ ਅਸ਼ੋਕ ਸਿੰਘ ਹੈ ਬਰਗਾੜੀ ਵਾਲੇ, ਤੇ ਮੈਂ ਉਹਨਾਂ ਨੂੰ ਡਾਕੂਮੈਂਟਸ ਦੇ ਦਿੱਤੇ ਸੀ ਜੀ ਆਪਦੀ ਪਾਲਿਸੀ ਵਗੈਰਾ, ਤੇ ਉਹਨਾਂ ਨੇ ਵੀ ਮੈਨੂੰ ਧੀਰਜ ਦਵਾਇਆ ਸੀ ਵੀ ਪੈਸੇ ਮੋੜਾਂਗੇ, ਪਰ ਅਜੇ ਤੱਕ ਪੈਸੇ ਮੇਰੇ ਆਏ ਨਹੀਂ। ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਬਾਕੀ ਗਰੀਬਾਂ ਦੇ ਪੈਸੇ ਉਹ ਵੀ ਮੋੜਨ ਤੇ ਮੇਰੇ ਪੈਸੇ ਵੀ ਨਾਲ ਮੁੜ ਜਾਣ ਜੀ। ਧੰਨਵਾਦ।
ਤੁਹਾਡੇ ਕਿੰਨੇ ਪੈਸੇ ਖਾਲਸਾ ਜੀ?
ਮੇਰਾ ਲੱਖ ਰੁਪਈਆ ਹੈ ਜੀ।
ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਕਿਉਂ ਭਰੇ ਸੀ ਪੈਸੇ ਇਹ ਸਾਰੇ ਪਹਿਲਾਂ ਦਾ?
ਪੈਸੇ ਜੀ ਇੱਥੇ ਉਹ ਗ੍ਰੰਥੀ ਹੈ ਗੁਰਦੁਆਰਾ ਸਾਹਿਬ ਦਾ ਭਜਨ ਸਿੰਘ, ਬਾਈ ਭਜਨ ਸਿੰਘ, ਹਾਂ, ਉਹਦੇ ਨਾਲ ਪ੍ਰੋਗਰਾਮ ਕਰਦੇ ਹੁੰਦੇ ਸੀ। ਮੈਂ ਉਹਨੂੰ ਬਥੇਰਾ ਕਿਹਾ, ਮੈਂ ਕਿਹਾ ਵੀ ਤੂੰ ਮੈਥੋਂ 5 7 10,000 ਰੁਪਈਆ ਊਂ ਲੈ ਲਾ ਵਰਤਣ ਵਾਸਤੇ, ਤੇ ਮੈਨੂੰ ਜਿਹੜੀ ਮੈਂ ਆਪਦੀ ਮਿਹਨਤ ਕਰਦਾ, ਦੋ ਮੇਰੇ ਬੇਟੀਆਂ ਹੈਗੀਆਂ, ਮੇਰੇ ਘਰ ਵਾਲੇ ਨੂੰ ਜੀ 1% ਨਹੀਂ ਸੁਣਦਾ ਗਾ। ਤੇ ਮੈਨੂੰ ਆਂਦਾ ਵੀ ਨਹੀਂ ਮੈਂ ਤੇਰਾ ਫਾਇਦਾ ਕਰੂੰਗਾ, ਇੱਥੇ ਪਲਾਟ ਬਠਿੰਡੇ ਤੇਰੇ ਨਾਲ ਹੋ ਜੂ, ਜੇ ਉਹ ਫਲਾਂਟਿੰਗ। ਮੈਂ ਉਧਰੋਂ ਸ਼ਾਮ ਦਾ ਰਹਿਰਾਸ ਸਾਹਿਬ ਦਾ ਟਾਈਮ ਸੀ ਤੇ ਉਧਰੋਂ ਜ਼ਿਆਦਾ ਹੀ ਦੋ ਜਾਣੇ ਆ ਗਏ, ਭਜਨ ਸਿੰਘ ਗ੍ਰੰਥੀ ਔਲਖਾ ਵਾਲਾ, ਇੱਕ ਇਹਦੇ ਨਾਲ ਹੋਰ ਕੋਈ ਡਾਕਟਰ ਸੀਗਾ ਜੀ, ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਤੇ ਉਹ ਮੈਂ ਨਾ ਜੀ ਆਹ ਦੇਖੋ ਜੀ, ਪਹਿਲੀ ਜਿਹੜੀ ਕਿਸ਼ਤ ਮੈਂ ਭਰੀ ਹੈਗੀ ਹੈ 21/8/12 ਨੂੰ, ਦੂਸਰੀ ਕਿਸ਼ਤ 21/8/13 ਨੂੰ, ਤੀਸਰੀ ਕਿਸ਼ਤ 21/8/14 ਨੂੰ ਤੇ ਚੌਥੀ ਕਿਸ਼ਤ 21/8/15 ਨੂੰ ਭਰੀ ਜੀ।
ਹਰ ਸਾਲ
ਤੇ ਹਰ ਹਾਂ, ਆਪਣਾ ਨਾ ਆ ਵੇਖੋ ਵੀ 12,500 ਰੁਪਈਆ ਮੇਰੇ ਘਰਵਾਲੀ ਦੇ ਨਾਂ ਤੇ, ਵੀਰਪਾਲ ਕੌਰ ਦੇ ਨਾਂ ਤੇ, 12,500 ਮੇਰੇ ਨਾਂ ਤੇ ਜੀ। ਤੇ ਆਪ ਭਜਨ ਸਿੰਘ ਇਹ ਆਪਣਾ ਮੇਰੇ ਕੋਲ ਕਿਸ਼ਤਾਂ ਲਿਜਾਂਦਾ ਰਿਹਾ ਜੀ ਪੈਸੇ, ਪਰਚੀ ਜੀ ਮੈਨੂੰ ਦੇ ਦਿੰਦਾ ਰਿਹਾ। ਆ ਸਾਰੀਆਂ ਮੇਰੇ ਕੋਲ ਕਿਸ਼ਤਾਂ ਤੇ ਲੱਖ ਰੁਪਈਆ ਜਾਣੀ ਮੇਰਾ ਚਲਿਆ ਗਿਆ ਜੀ। ਆਹ ਦੇਖੋ ਜੀ, ਹਾਂਜੀ। ਤੇ 2012 ਆਪਣਾ 2012 ਤੋਂ ਭਰਿਆ ਸੀਗਾ ਜੀ, ਤੇ ਆਹ ਦੇਖ ਲਓ ਹੁਣ ਕਿੰਨਾ ਟਾਈਮ ਹੋ ਗਿਆ ਜੀ। ਹਾਂ ਹਾਂਜੀ, ਹਾਂ, ਤੇ ਹੁਣ ਉਹ ਗੱਲ ਨਹੀਂ ਕਰ ਰਿਹਾ ਜੀ। ਮੈਂ ਨਾ ਜੀ ਦੋ ਕਿਸ਼ਤਾਂ ਦਾ ਜੀ 2 ਰੁਪਈਏ ਦਾ ਵਿਆਜ ਚੱਕ ਕੇ ਮੈਂ ਤੇ ਫੇਰ ਮੈਂ ਵੇਖੋ ਜੀ ਭਰੀਆਂ, ਭਰੀਆਂ ਦੋ ਕਿਸ਼ਤਾਂ ਦਾ।
ਅੱਛਾ ਵਿਆਜ ਚੱਕ ਕੇ ਭਰੀਆਂ
ਹਾਂਜੀ ਹਾਂਜੀ ਹਾਂਜੀ। ਉਹ ਮੇਰੇ ਘਰਾਂ ਵਾਲੀ ਬੈਠੀ ਆ, ਉਹਨੂੰ 1% ਸੁਣਦਾ ਨਹੀਂ ਜੀ। ਮੇਰੇ ਦੋ ਬੇਟੀਆਂ, ਬਹੁਤ ਔਖੇ ਹੋਏ ਪਏ ਆ ਜੀ। ਮੈਂ ਇੱਥੇ ਹੀ ਬੰਦੇ ਬੰਦੇ ਇਕੱਠੇ ਕਰਕੇ ਲਿਆਇਆ ਭਜਨ, ਮੈਂ ਕਿਹਾ ਕੋਈ ਮੇਰਾ ਹੱਲ ਕਰ, ਹਾਂ ਤੇ ਤੇਰਾ ਫਾਇਦਾ ਕਰਾਂਗੇ, ਫਾਇਦਾ ਕਰਾਂਗੇ, ਫਾਇਦਾ ਸਰ ਆਹ ਕੀਤਾ ਜੀ, ਦੇਖ ਲਓ।
ਤੁਹਾਡੇ ਕਿੰਨੇ ਆ ਜੀ?
ਹਾਂਜੀ, ਆਹ ਕਿਸ਼ਤਾਂ ਸੀਗੀਆਂ ਜੀ ਕੁਛ ਮੇਰੇ ਕੋਲ ਹਜੇ ਉੱਥੇ ਰਹਿ ਗਈਆਂ ਘਰੇ, ਤੇ ਆਵੇ ਆ ਮੈਨੂੰ ਪਹਿਲਾਂ ਜਦੋਂ ਸ਼ੁਰੂ ਕੀਤਾ ਕੰਮ ਨੰਬਰ ਦਿੱਤਾ ਸੀ।
ਸਹੀ ਗੱਲ
ਆਹ ਕਿਸ਼ਤਾਂ ਹਜੇ ਮੈਥੋਂ ਰਹਿ ਗਈਆਂ, ਕਿੰਨੇ ਸਾਲ ਹੋ ਗਏ ਉਹਨੂੰ, ਫਿਰ ਗਵਾਚ ਗੁਜੀ ਜਾਂਦੀਆਂ, ਕੋਈ ਅਨਪੜ੍ਹ ਬੰਦੇ ਆ, ਤੇ ਮੈਨੂੰ ਉਹਦੇ ਫਾਇਦਾ ਬਹੁਤ ਆ ਇਹਦੇ 'ਚ। ਉਦੋਂ ਦੁਬਾਰਾ 5 ਸਾਲਾਂ 6-7 ਸਾਲਾਂ ਬਾਅਦ ਫਿਰ ਇੱਥੋਂ ਫਿਰ ਹੋਰ ਲੈ ਗਿਆ ਤੈਨੂੰ ਦੂਜਾ ਫਰੂਸ਼ ਮੈਥੋਂ ਦੇ ਨਾਲੇ 200-300 ਰੁਪਈਆ ਵੀ ਦੇਵਾਂਗੇ ਤੁਹਾਨੂੰ ਦੂਜਾ ਕਢਾ ਕੇ, ਤੇ ਬਸ ਕੋਈ ਹਜੇ ਤੱਕ ਕੋਈ ਬਾਈ।
ਆਹ ਵੇਖੋ ਨਾ ਜੀ, ਉਹ ਮੇਰੇ ਘਰਾਂ ਵਾਲੀ ਹੈ ਜੀ, ਤੇ ਆਹ ਵੇਖੋ ਮੈਂ ਨਾ ਸ਼ਾਮ ਨੂੰ ਕਿਤੇ 250 ਬਣ ਗਿਆ, ਕਿਤੇ 300 ਬਣ ਗਿਆ, ਤੇ ਬਸ ਆਹ ਅਸੀਂ ਮਿਹਨਤ ਕਰਦੇ ਮਸਾਂ ਆਪਦੇ ਬੱਚੇ ਪਾਲਦੇ ਆਂ। ਮੈਂ ਨਾ ਗੁਰਦੁਆਰਾ ਸਾਹਿਬ ਡਿਊਟੀ ਕੀਤੀ ਸੀ ਗ੍ਰੰਥੀ ਦੀ, ਤੇ ਉਦੋਂ ਬਸ ਮੇਰੇ ਨਾਲ ਇਹਨੇ ਬਾਹਲਾ ਵੀ ਜਾਣੀ ਨਾ ਉੱਥੇ ਪ੍ਰੈਸ ਹੀ ਕਰਨ ਲੱਗ ਪਿਆ ਜੀ ਇਹ ਬੰਦਾ ਮੈਨੂੰ। ਹਾਂ, ਤੇ ਇਹਨੇ ਮੇਰਾ ਨਾ ਹੁਣ ਗੱਲ ਨਹੀਂ ਕਰਦਾ, ਦੋ ਤਿੰਨ ਵਾਰੀ ਮੇਰੇ ਗਲ ਵੀ ਪੈ ਚੁੱਕਾ ਜੀ। ਆਪ ਦਾ ਕਮਿਸ਼ਨ ਲੈ ਕੇ ਆਪ ਤਾਂ ਜੇਬ 'ਚ ਪਾ ਲਿਆ ਤੇ ਅਸੀਂ ਐਂ ਤੁਰੇ ਫਿਰਦੇ ਆਂ ਜੀ। ਦੱਸੋ, ਉਹ ਮੇਰੇ ਘਰ ਵਾਲੀ ਨੂੰ 1% ਨਹੀਂ ਸੁਣਦਾ ਜੀ, ਕਹੂੰ ਤਾਂ ਮੈਂ ਇੱਥੇ ਲਿਆਉਣਾ ਮੀਡੀਆ ਦੇ ਮੂਹਰੇ। ਹਾਂਜੀ ਹਾਂਜੀ।
ਅਸੀਂ ਜੀ ਇੱਕ ਬੇਨਤੀ ਕਰਦੇ ਹਾਂ ਵੀ ਅਸੀਂ ਜੇ ਤੁਸੀਂ ਸੱਚੀ ਗੱਲ ਪੁੱਛੋ ਨਾ, ਪੰਚਾਇਤ ਖੜੀ ਹੈ, ਇਹ ਨਾ ਸਾਰਾ ਕੰਮ ਜੇ ਹੋਇਆ ਨਾ ਤਾਂ ਬਾਬੇ ਭਜੇ ਦੇ ਰਾਹੀਂ ਅਸੀਂ ਇਹਦੀ ਬਾਬਤ ਹੀ ਕੀਤਾ ਵੀ ਇਹ ਗੁਰੂ ਦਾ ਸਿੱਖ ਹੈ। ਨਹੀਂ ਸਰਦਾਰ ਜੀ, ਅਸੀਂ ਝੂਠ ਨਹੀਂ ਕੋਈ, ਅਸੀਂ ਰੱਬ ਨਹੀਂ, ਅਸੀਂ ਢੇਜਦੇ ਨਹੀਂ ਸੀ। ਅਸੀਂ ਆਖਿਆ ਵੀ ਇਹ ਅੱਛਾ ਹੁਣ ਸਾਡੀ ਗੱਲ ਨਹੀਂ ਸੁਣੀ। ਮੈਂ ਬਾਬੇ ਭੱਜੀ ਨੂੰ ਵੀ ਕਿਹਾ ਆਪਾਂ ਕੋਈ ਚੋਰੀ ਨਹੀਂ ਕਰਦੇ। ਮੈਂ ਕਿਹਾ ਵੀ ਬਾਬਾ ਵੀ ਮੈਨੂੰ 5000 ਰੁਪਈਆ ਦੇ, ਮੇਰੀ ਕੁੜੀ ਦਾ ਵਿਆਹ। ਕਿਸੇ ਨੇ ਗੱਲ ਨਹੀਂ ਸੁਣੀ ਤੇ ਪਰ ਅਸੀਂ ਤਾਂ ਫਿਰ ਵੀ ਮਾੜਾ ਨਹੀਂ ਇਹਨੂੰ ਆਂਦੇ, ਅਸੀਂ ਕਹਿੰਦੇ ਵੀ ਚੱਲ ਸਾਡੇ ਪੈਸੇ ਹੀ ਮੋੜ ਦੇਣ।
ਮੈਨੂੰ ਆਂਦਾ ਜੀ ਮੈਂ ਜ਼ਿੰਮੇਵਾਰ ਆ, ਮੈਂ ਤਾਂ ਨਹੀਂ ਕਿਤੇ ਭੱਜ ਚੱਲਿਆ। ਮੈਂ ਕਿਹਾ ਵੀ ਮੈਂ ਉਧਰੋਂ ਰਹਿ ਰਸਾ ਦਾ ਟਾਈਮ ਸੀਗਾ ਤੇ ਉਧਰੋਂ ਮੈਂ ਕਿਹਾ ਯਾਰ ਵੀ ਨਾ ਤੂੰ ਮੈਥੋਂ 10 15 ਜਾਂ 20 ਹਜ਼ਾਰ ਲੈ ਲੈ ਜੇ ਤੈਨੂੰ ਲੋੜ ਹੈ ਤਾਂ, ਤੇ ਨਹੀਂ ਆਂਦਾ ਤੇਰਾ ਫਾਇਦਾ ਕਰਾਂਗੇ। ਤੇ ਵੇਖ ਲਓ ਹੁਣ ਦੋ ਤਿੰਨ ਵਾਰੀ ਮੇਰੇ ਗਲ ਵੀ ਪਿਆ ਜੀ।
ਦੋਵੇਂ ਗਦਾਰੀ ਕਰਕੇ ਮਤਲਬ।
ਹਾਂ, ਮੈਂ ਮੇਰੇ ਹੁਣ ਬੇਟੀ ਦਾ ਵਿਆਹ ਸੀਗਾ ਤੇ 50,000, ਹਾਂ 50,000।
ਭੰਗੂ ਸਾਹਿਬ ਜਿਉਂਦੇ ਸੀਗੇ ਜਦੋਂ, ਉਦੋਂ ਸਰਕਾਰ ਨੇ ਜਾਣੀ ਕਿ ਉਹਨੂੰ ਫੜ ਲਿਆ ਜੇਲ੍ਹ ਦੇ ਵਿੱਚ ਜੀ, ਤੇ ਜੇਲ੍ਹ ਦੇ ਵਿੱਚ ਲੈ ਕੇ ਤੇ ਕਹਿੰਦੇ ਸਾਰੀ ਪ੍ਰਾਪਰਟੀ ਸੈਂਟਰ ਸਰਕਾਰ ਕਹਿੰਦੀ ਸੀ ਵੀ ਅਸੀਂ ਦਵਾਵਾਂਗੇ। ਹੁਣ ਭੰਗੂ ਸਾਹਿਬ ਜਾਣੀ ਕਿ ਮੌਤ ਹੋ ਚੁੱਕੀ ਹੈ ਉਹਨਾਂ ਦੀ, ਹੁਣ ਸਾਰੀ ਪ੍ਰਾਪਰਟੀ ਹੈਗੀ ਆ ਸੈਂਟਰ ਸਰਕਾਰ ਕੋਲੇ, ਚੰਡੀਗੜ੍ਹ ਪਈ ਆ, ਦਿੱਲੀ ਪਈ ਆ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਪਏ ਆ, ਪਲਾਟ ਪਏ ਆ, ਕੁਛ ਵੀ ਪਏ ਆ। ਉਹ ਲਾਰੇ ਲੱਪੇ ਲਾਈ ਜਾਂਦੇ ਵੀ ਤੁਹਾਨੂੰ ਦੇਵਾਂਗੇ। ਹੁਣ ਲਾਰੇ ਲੱਪੇ ਸਾਨੂੰ ਨਾ ਲਾਉਣ, ਹੁਣ ਜਾਣੀ ਕਿ ਸਾਡੇ ਕੁਛ ਨਾ ਕੁਛ ਪੱਲੇ ਪਾ ਦੇਣ, ਜਿੰਨੇ ਵੀ ਲੋਕਾਂ ਦੇ ਪੈਸੇ ਹੈਗੇ ਗਰੀਬ ਗੁਰਬੇ ਦੇ ਸਾਰੇ ਦੇ ਵਾਪਸ ਕਰ ਦੇਣ। ਮੇਰੀ ਇੰਨੀ ਬੇਨਤੀ ਹੈ।
ਤਾਂ ਇਹ ਲੋਕਾਂ ਦੀ ਗੱਲਬਾਤ ਸੁਣੀ, ਉਹਨਾਂ ਦੇ ਜਿਹੜੇ ਲੱਖਾਂ ਰੁਪਏ, ਕਿਸੇ ਨੇ ਕੁਝ ਹਜ਼ਾਰ, ਕਿਸੇ ਨੇ ਕੁਝ ਲੱਖ ਰੁਪਏ ਭਰੇ ਆ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੇ ਜਿਹੜੇ ਪੈਸੇ ਆ ਉਹ ਵਾਪਸ ਕਰਵਾਏ ਜਾਣ। ਜਦੋਂ ਆਪਾਂ ਗੱਲਾਂ ਸੁਣੀਆਂ ਇਹਨਾਂ ਦੀਆਂ, ਆਮ ਤੌਰ ਤੇ ਲੋਕਾਂ ਨੂੰ ਹਾਸਾ ਵੀ ਆ ਰਿਹਾ, ਪਰ ਪਿੰਡਾਂ ਦੇ ਲੋਕ ਭੋਲੇ ਹੁੰਦੇ ਆ ਜਿਹੜੇ ਅਜਿਹੀਆਂ ਕੰਪਨੀਆਂ ਦੇ ਮਗਰ ਲੱਗ ਗਏ। ਪਰ ਹੁਣ ਸਰਕਾਰ ਨੂੰ ਚਾਹੀਦਾ ਕਿ ਜਿਹੜੀ ਪ੍ਰਾਪਰਟੀ ਕਹਿੰਦੇ ਕਿ ਅਸੀਂ ਜ਼ਬਤ ਕੀਤੀ ਹੈ, ਉਹਨੂੰ ਵੇਚ ਵੱਟ ਕੇ ਜਿਹੜੇ ਲੋਕਾਂ ਦੇ ਪੈਸੇ ਉਹਨਾਂ ਨੂੰ ਵਾਪਸ ਦਿੱਤੇ ਜਾਣ। ਉਮੀਦ ਕਰਦੇ ਸਰਕਾਰ ਇਸ ਵੱਲ ਧਿਆਨ ਦੇਊਗੀ। ਦੇਖਦੇ ਰਹੋ lok awaz TV. ਧੰਨਵਾਦ।